ਸਤਿ ਸ਼੍ਰੀ ਅਕਾਲ ਜੀ, NEWS ASIA PUNJABI ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਕੁਲਵੰਤ ਸਿੰਘ। ਇੱਕ ਵਾਰ ਫੇਰ ਮੇਰੇ ਨਾਲ ਰਵਿੰਦਰ ਸਿੰਘ ਜੀ ਨੇ ਤੇ ਅਸੀਂ ਇੱਕ ਫੇਰ ਨਵੀਂ ਵਿਚਾਰ ਚਰਚਾ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ। ਤੇ ਅੱਜ ਦੀ ਇਸ ਵਿਚਾਰ ਚਰਚਾ 'ਚ ਅਸੀਂ ਗੱਲ ਕਰਾਂਗੇ ਸਾਡੀਆਂ ਭੈਣਾਂ ਦੀ, ਬੱਚੀਆਂ ਦੀ, ਜਿਨ੍ਹਾਂ ਨੂੰ ਪ੍ਰੋਬਲਮ ਆ ਰਹੀ ਹੈ ਪਰਿਵਾਰਕ ਸੰਬੰਧਾਂ ਦੇ ਵਿੱਚ, ਪ੍ਰੋਬਲਮ ਆ ਰਹੀ ਹੈ ਸਰੀਰ ਦੇ ਵਿੱਚ, ਅਜਿਹੇ ਮਾਮਲੇ ਦੇ ਵਿੱਚ ਪ੍ਰੋਬਲਮ ਆ ਰਹੀ ਹੈ ਜਿਹੜਾ ਕਿ ਅੱਗੇ ਚੱਲ ਕੇ ਉਹਨਾਂ ਦੇ ਪਰਿਵਾਰਕ ਸੰਬੰਧ ਖਰਾਬ ਕਰ ਦਿੰਦੀਆਂ ਨੇ ਤੇ ਜਿਹੜੇ ਕਿ ਅਗਲੇ ਚੱਲ ਕੇ ਉਹਨਾਂ ਦਾ ਸਰੀਰ ਨੂੰ ਵੱਡੇ ਲੈਵਲ ਦੇ ਉੱਤੇ ਜਿਹੜੀ ਆ ਉਹਨਾਂ ਨੂੰ ਸੰਤਾਪ ਭੋਗਣਾ ਪੈਂਦਾ ਕਿਉਂਕਿ ਜਦੋਂ ਔਰਤਾਂ ਜਾਂ ਬੱਚਿਆਂ ਨੂੰ ਪ੍ਰੋਬਲਮ ਆਉਂਦੀ ਹੈ, ਮੰਨ ਲਓ ਕਿ ਉਹਨਾਂ ਦੇ ਬੱਚਾ ਨਹੀਂ ਹੋ ਰਿਹਾ, ਮੰਨ ਲਓ ਕਿ ਉਹਨਾਂ ਨੂੰ PCOD, PCOS ਦੀ ਪ੍ਰੋਬਲਮ ਆ ਗਈ, ਮੰਨ ਲਓ ਕਿ ਉਹਨਾਂ ਨੂੰ ਰਸੌਲੀਆਂ ਦੀ ਪ੍ਰੋਬਲਮ ਆ ਗਈ, ਤਾਂ ਜਿੱਥੇ ਕਿ ਉਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਔਲਾਦ ਪੈਦਾ ਕਰਨ ਦੇ ਵਿੱਚ ਪ੍ਰੋਬਲਮ ਆਉਂਦੀ ਹੈ, ਉੱਥੇ ਹੀ ਉਹਨਾਂ ਨੂੰ ਉਹਨਾਂ ਦੇ ਸਰੀਰ ਦੇ ਉੱਤੇ ਅਲੱਗ-ਅਲੱਗ ਤਰ੍ਹਾਂ ਦੇ ਟੈਸਟ ਕੀਤੇ ਜਾਂਦੇ ਨੇ।
ਜੀ।
ਇਹ ਦਵਾਈ ਨਾਲ ਸੈੱਟ ਹੋ ਜੂ, ਉਹ IVF ਦੇ ਨਾਲ ਜਿਹੜਾ ਬੱਚਾ ਪੈਦਾ ਹੋ ਸਕਦਾ, ਇਹਦੇ ਨਾਲ ਹੋ ਸਕਦਾ, ਯਾਨੀ ਕਿ ਉਹਦਾ ਸਰੀਰ, ਬੱਚੀ ਦਾ ਸਰੀਰ, ਭੈਣ ਦਾ ਸਰੀਰ, ਉਹ ਇੱਕ ਪ੍ਰਯੋਗਸ਼ਾਲਾ ਬਣ ਜਾਂਦਾ, ਇੱਕ ਇਹਨੂੰ ਕਹਿ ਸਕਦੇ ਆਪਾਂ ਜਿਵੇਂ ਕਹਿੰਦੇ ਗਿਨੀ ਪਿਗ ਬਣ ਜਾਂਦਾ, ਜਿਹੜਾ ਕਿ ਉਸ ਦੇ ਉੱਤੇ ਤਜਰਬਾ ਕੀਤਾ ਜਾਂਦਾ। ਤੇ ਨੋ ਡਾਊਟ ਕਿ ਉਹਨੂੰ ਉਹਦੀ ਆਪਣੀ ਇੱਛਾ ਹੁੰਦੀ ਹੈ ਕਿ ਉਹਦਾ ਪਰਿਵਾਰ ਅੱਗੇ ਵਧੇ, ਉਹਦੀ ਆਪਣੀ ਇੱਛਾ ਹੁੰਦੀ ਹੈ ਕਿ ਉਹਨੂੰ ਉਸ ਚੀਜ਼ ਤੋਂ, ਪ੍ਰੋਬਲਮ ਤੋਂ ਜਿਹੜੀ ਸਫਲਤਾ ਮਿਲੇ, ਠੀਕ ਹੋਵੇ। ਪਰ ਕੀ ਸਿਰਫ ਇਹਨਾਂ ਤਜਰਬਿਆਂ ਦੇ ਨਾਲ ਹੀ ਜਿਹੜੀ ਆਪਣਾ ਬਾਡੀ ਠੀਕ ਕੀਤੀ ਜਾ ਸਕਦੀ ਹੈ ਵੀ ਇਹ ਪ੍ਰੋਬਲਮਾਂ ਨਾ ਆਉਣ ਉਸ ਤੋਂ ਪਹਿਲਾਂ ਹੀ ਅਸੀਂ ਇਹਨਾਂ ਚੀਜ਼ਾਂ ਤੋਂ ਬਚ ਸਕਦੇ ਹਾਂ? ਕਿਉਂਕਿ ਬੱਚੀਆਂ ਸਾਰਿਆਂ ਦੇ ਘਰ ਦੇ ਵਿੱਚ ਨੇ, ਭੈਣਾਂ ਸਾਰਿਆਂ ਦੇ ਘਰ ਦੇ ਵਿੱਚ ਨੇ, ਤੇ ਇਹ ਪ੍ਰੋਬਲਮ ਨਾ ਆਵੇ ਇਹ ਅਸੀਂ ਸਾਰੇ ਹੀ ਚਾਹੁੰਦੇ ਹਾਂ। ਤੇ ਕਿਵੇਂ ਆਪਾਂ ਇਸ ਚੀਜ਼ ਤੋਂ ਛੁਟਕਾਰਾ ਪਾ ਸਕਦੇ ਹਾਂ, ਆਪਾਂ ਰਵਿੰਦਰ ਸਿੰਘ ਜੀ ਤੋਂ ਜਾਣਦੇ ਹਾਂ। ਰਵਿੰਦਰ ਜੀ, ਤੁਹਾਡਾ NEWS ASIA PUNJABI ਤੇ ਬਹੁਤ ਬਹੁਤ ਸਵਾਗਤ ਹੈ ਜੀ।
Thank you, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਵੀ, ਮੇਰੇ ਦਰਸ਼ਕਾਂ ਵੱਲੋਂ ਵੀ। ਰਵਿੰਦਰ ਜੀ, ਜਿਵੇਂ ਕਿ ਮੈਂ ਗੱਲ ਕੀਤੀ ਆ, ਅੱਜ ਦੀ ਸਭ ਤੋਂ ਵੱਡੀ ਸਮੱਸਿਆ ਜਿਹੜੀ ਹੋ ਰਹੀ ਹੈ ਭੈਣਾਂ ਨੂੰ, ਬੱਚਿਆਂ ਨੂੰ ਤੇ ਮਾਵਾਂ ਨੂੰ ਵੀ, ਉਹ ਹੋ ਰਹੀ ਹੈ PCOD, PCOS, fibroid, cyst, ਲਕੋਰੀਆ, ਹਾਂਜੀ। ਤੇ ਇਸ ਦੇ ਨਾਲ ਨਾਲ ਫਿਰ ਅੱਗੇ ਚੱਲ ਕੇ ਚੱਲ ਪਏ ਜਿਹੜਾ ਇਸ ਤੋਂ ਵੀ ਅੱਗੇ ਜਿਹੜਾ ਹੋ ਜਾਂਦਾ ਹੈਗਾ ਉਹ ਹੋ ਜਾਂਦੀ ਹੈ ਇਨਫਰਟੀਲਿਟੀ, ਬੱਚਾ ਨਾ ਪੈਦਾ ਹੋਣ, ਬਾਂਝਪਨ ਜਿਹਨੂੰ ਆਪਾਂ ਕਹਿ ਸਕਦੇ ਹਾਂ। ਤੇ ਇਹਦੇ ਨਾਲ ਨਾਲ ਜਿਹੜੀ ਫਿਰ ਯੂਟਰਸ ਨੂੰ ਵੀ ਰਿਮੂਵ ਕਰਨ ਤੱਕ ਦੀਆਂ ਜਿਹੜੀਆਂ ਗੱਲਾਂ ਚੱਲ ਪੈਂਦੀਆਂ ਨੇ। ਤੇ ਬਹੁਤ ਸਾਰੀ, ਜੇ ਮੈਂ ਹੁਣ ਤੱਕ ਜਿੰਨੇ ਵੀ ਅੰਕੜੇ ਮੇਰੇ ਕੋਲ ਆਏ ਨੇ, ਹਰ ਤੀਜੀ ਤੋਂ ਚੌਥੀ ਜਿਹੜੀ ਲੇਡੀ ਦੇ ਜਿਹੜੀ ਹੈ ਯੂਟਰਸ ਰਿਮੂਵ ਹੋਣ ਤੱਕ ਦੀਆਂ ਗੱਲਾਂ ਪਹੁੰਚੀਆਂ ਹੋਈਆਂ ਨੇ ਇਸ ਲੈਵਲ ਦੇ ਉੱਤੇ ਪਹੁੰਚਣ ਦਾ ਸਭ ਦਾ ਮੈਨੂੰ ਕਾਰਨ ਦੱਸਿਆ ਜਾਵੇ ਵੀ ਕੀ ਅਜਿਹਾ ਕਾਰਨ ਹੈ ਕਿ ਐਡੀ ਮਹਾਮਾਰੀ ਦੇ ਰੂਪ ਦੇ ਵਿੱਚ ਫੈਲ ਰਹੀ ਹੈ।
ਜੀ।
ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਜਦੋਂ ਮਹਾਮਾਰੀ ਫੈਲੀ ਸੀ ਇੱਕ ਪਾਰਟਿਕੂਲਰ ਬਿਮਾਰੀ ਨੂੰ ਲੈ ਕੇ, ਉਦੋਂ ਕੁਝ ਚੰਦ ਕੇਸਾਂ ਤੋਂ ਬਾਅਦ ਹੀ ਜਿਹੜਾ ਇੱਕ ਵੱਡੇ ਲੈਵਲ ਦੇ ਉੱਤੇ ਜਿਹੜਾ ਸਰਕਾਰ ਵੱਲੋਂ ਕਾਰਵਾਈ ਕਰ ਦਿੱਤੀ ਗਈ ਸੀ ਵੀ ਐਂ ਕਰਕੇ ਐਂ ਕਰਕੇ ਆਪਾਂ ਇਹਨੂੰ ਠੀਕ ਕਰ ਸਕਦੇ ਹਾਂ।
ਜਦ ਕਿ ਇਹ ਅੰਕੜੇ ਉਸ ਤੋਂ ਕਿਤੇ ਵੱਡੇ ਨੇ, ਇਹ ਅੰਕੜੇ ਉਸ ਤੋਂ ਕਿਤੇ ਵੀ ਜ਼ਿਆਦਾ ਖਤਰਨਾਕ ਨੇ, ਕਿਉਂਕਿ ਪੀੜ੍ਹੀ ਇੱਕ ਤਾਂ ਹੁੰਦੀ ਹੈ ਮੌਜੂਦਾ ਪੀੜ੍ਹੀ, ਇੱਕ ਹੁੰਦੀ ਹੈ ਆਉਣ ਵਾਲੀ ਪੀੜ੍ਹੀ ਦੇ ਉੱਤੇ ਅਟੈਕ ਹੋ ਜਾਣਾ, ਵੀ ਸਾਡਾ ਜਿਹੜਾ ਬੱਚਾ ਹੀ ਪੈਦਾ ਨਾ ਹੋਣਾ, ਆਉਣ ਵਾਲੀ ਪੀੜ੍ਹੀ ਦੇ ਉੱਤੇ, ਭਵਿੱਖ ਦੀ ਜਿਹੜੀ ਔਲਾਦ ਦੇ ਉੱਤੇ ਵੀ ਅਟੈਕ ਹੋਣਾ, ਇਹ ਸਭ ਤੋਂ ਖਤਰਨਾਕ ਵਰਤਾਰਾ।
ਜੀ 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 ਜੀ
ਤੇ ਇਹ ਕੀ ਕਾਰਨ ਹੈ ਕਿ ਇਹਦੇ ਪਿੱਛੇ ਵੀ ਇਸ ਲੈਵਲ ਤੱਕ ਜਿਹੜੀ ਹੈ ਅੱਜ ਸਾਡਾ ਸਮਾਜ ਪਹੁੰਚ ਚੁੱਕਿਆ?
ਜੀ। ਕੁਲਵੰਤ ਜੀ, ਤੁਹਾਨੂੰ ਦੇਖਿਆ ਕਦੇ ਵੀ ਜਦੋਂ ਕੋਈ ਚੇਂਜ ਕਰਦੇ ਆ, ਉਹਨੂੰ ਸੋਸਾਇਟੀ ਤੇ ਸੋਸ਼ਲ ਲੈਵਲ ਤੇ ਦੇਖਣ ਨੂੰ ਕਈ ਵਾਰੀ 40-50 ਸਾਲ ਲੱਗ ਜਾਂਦੇ ਆ।
ਬਿਲਕੁਲ।
ਐਵੇਂ ਹੀ ਜਦੋਂ ਕ੍ਰਿਸ਼ੀ ਉਦਯੋਗ ਦੇ ਵਿੱਚ ਮੋਡੀਫਿਕੇਸ਼ਨ ਕਰੀ ਗਈ, ਚੇਂਜਸ ਕੀਤੀਆਂ ਗਈਆਂ, ਉਹਦੇ ਰਿਜ਼ਲਟ 20, 30, 25 ਸਾਲ ਬਾਅਦ ਦਿਖਣੇ ਸ਼ੁਰੂ ਹੋਏ, ਜਿਹੜੇ ਕਿ ਕਿਸ ਰੂਪ ਚ ਸਾਹਮਣੇ ਆ ਰਹੇ ਨੇ ਇਸ ਵਕਤ।
ਹੂੰ
ਸਭ ਤੋਂ ਪਹਿਲਾਂ ਉਹ ਕਹਿ ਦਿੰਦੇ ਆ ਸੀਲੀਐਕ ਜਾਂ ਕਹਿੰਦੇ ਜਿਹਨੂੰ ਆਪਾਂ ਕਹਿੰਦੇ ਆ ਕਿ ਵੀਟ ਐਲਰਜੀ। ਦੂਜੇ ਨੰਬਰ ਤੇ PCOD, PCOS ਜਾਂ ਫਿਰ ਬੱਚਾ ਪੈਦਾ ਕਰਨ ਦੀ ਸ਼ਮਤਾ ਖੋ ਦੇਣਾ।
ਵੀਟ ਐਲਰਜੀ।
ਤੀਜੇ ਨੰਬਰ ਤੇ ਕਈ ਇਲਾਕਿਆਂ 'ਚ ਕੈਂਸਰ ਵਿੱਚ ਨੂੰ, ਹੈਨਾ, ਜਾਂ ਕਈ ਜਗ੍ਹਾ ਤੇ ਡਿਪਰੈਸ਼ਨ ਵੱਲੋਂ।
ਹੂੰ
ਮਗਰ ਇਹਨੂੰ ਕਹਿੰਦੇ ਕਾਜ਼ ਤੇ ਇਫੈਕਟ।
ਹੂੰ
ਕਾਜ਼ ਲੈਟਸ ਸੇ ਤੁਸੀਂ, ਉਹ ਬੜੇ ਸਿੰਪਲ ਜਿਹੀ ਗੱਲ ਹੈ ਕਿ ਤੁਸੀਂ ਖਸਖਸ ਬੀਜ ਕੇ ਗੁਲਾਬ ਥੋੜੀ ਵੱਢੋਗੇ,
ਹੂੰ ਹੂੰ
ਤੇ ਉਹ ਬੀਜੇ ਨੂੰ ਕਈ ਵਾਰੀ ਮਹੀਨਾ ਹੋ ਗਿਆ ਹੁੰਦਾ, ਕਈ ਵਾਰੀ 3 ਮਹੀਨੇ, ਕਈ ਵਾਰੀ 1 ਸਾਲ, ਕਈ ਵਾਰੀ 20-25 ਸਾਲ। ਤਾਂ ਕ੍ਰਿਸ਼ੀ 'ਚ ਇੱਕ ਪਿੱਛੇ ਜੇ ਚੇਂਜ ਕੀਤਾ ਗਿਆ ਜਦੋਂ ਯੂਰੀਆ, ਡਾਇਆਮੋਨੀਆ ਤੇ ਸਪਰੇਆਂ ਦੀ ਬਹੁਤਾਤ ਕਰਤੀ ਗਈ ਜਸਟ ਪ੍ਰੋਡਕਸ਼ਨ ਵਧਾਉਣ ਲਈ।
ਹੂੰ
ਦੇਖੋ, ਇੱਕ ਸਿੱਧੀ ਗੱਲ ਹੈ, ਤੁਸੀਂ ਇੱਕ ਵਾਰੀ ਖਾ ਕੇ ਵੀ ਜੀ ਸਕਦੇ ਹੋ, ਤੁਸੀਂ 7 ਵਾਰੀ ਖਾ ਕੇ ਵੀ ਜੀ ਸਕਦੇ ਹੋ। ਜੇ ਤੁਸੀਂ 7 ਵਾਰੀ ਖਾਓਗੇ ਤਾਂ ਤੁਹਾਨੂੰ ਖਾਣਾ ਜ਼ਿਆਦਾ ਚਾਹੀਦਾ, ਕਿਉਂਕਿ ਤੁਹਾਨੂੰ ਖਾਣਾ ਜ਼ਿਆਦਾ ਚਾਹੀਦਾ, ਉਹਦੇ 'ਚ ਮੈਂ ਕੀ ਗੰਦਾ ਵਰਡ ਬੋਲਾਂ, ਉਹਦੇ 'ਚ ਸਹੀ ਮਾੜੀਆਂ ਚੀਜ਼ਾਂ ਪਾ ਪਾ ਕੇ ਉਹਨੂੰ ਜ਼ਿਆਦਾ ਬਣਾ ਲਿਆ ਗਿਆ।
ਬਿਲਕੁਲ।
ਉਹ ਜ਼ਿਆਦਾ ਬਣਾਉਣ ਦੇ ਚੱਕਰ 'ਚ ਤੁਸੀਂ ਆਪਣੀ ਪੀੜ੍ਹੀ ਨੂੰ ਖਰਾਬ ਕਰ ਲਿਆ। ਸੇਮ ਚੀਜ਼ ਇਸ ਸਬਜੈਕਟ ਤੇ ਕਿਵੇਂ ਇਹ ਅਪਲਾਈ ਕਰਦੀ ਹੈ, ਜਿਹੜੀ ਚੀਜ਼ਾਂ ਫੂਡ ਨੂੰ ਜਲਦੀ ਗਰੋ ਕਰਨ 'ਚ ਮੋਰ ਕੁਆਂਟੀਟੀ ਬਣਾਉਣ ਲਈ ਯੂਜ਼ ਕੀਤੀਆਂ ਗਈਆਂ, ਉਹੀ ਸਰੀਰ ਲਈ ਜ਼ਹਿਰ ਬਣ ਗਈਆਂ। ਮੈਂ ਇੱਕ ਇੱਕ ਚੀਜ਼ ਕਰਕੇ ਐਗਜ਼ਾਮਪਲ ਲਵਾਂਗਾ। ਅੱਜ ਕੱਲ ਦੇ ਟਾਈਮ 'ਚ ਜਿਹੜੀ ਬੱਚੀਆਂ, ਦੇਖੋ ਮਾਪੇ ਕੀ ਕਰਦੇ ਨੇ, ਨਵੀਂ ਲਾਈਫ ਕਿਵੇਂ ਦੀ ਹੋ ਗਈ ਕੁਲਵੰਤ ਜੀ, ਹਸਬੈਂਡ ਵਾਈਫ ਦੋਨੋਂ ਹੀ ਕੰਮ ਕਰਦੇ ਨੇ ਜ਼ਿਆਦਾਤਰ। ਬੱਚੇ ਨੂੰ ਨਾ ਪੈਕਡ ਫੂਡ ਦੇ ਕੇ ਜਾਣਾ, ਸਕੂਲ ਭੇਜਣਾ ਨਾਰਮਲ ਜਿਹੀ ਗੱਲ ਹੋ ਗਈ, ਹੈਨਾ। ਉਹਦੇ 'ਚ ਆਂਦਾ ਕੀ ਹੈ ਕੁਲਵੰਤ ਜੀ? ਉਹਦੇ 'ਚ ਨੂਡਲਸ ਆਉਂਦੀਆਂ ਨੇ, ਉਹਦੇ 'ਚ ਪਾਸਤਾ ਆਉਂਦਾ, ਉਹਦੇ 'ਚ ਬ੍ਰੈਡ, ਹੈਨਾ, ਉਹਦੇ 'ਚ ਆਉਂਦੇ ਮੇਯੋਨੀਜ਼, ਜੈਮ, ਬਿਸਕੁਟ, ਨਮਕੀਨ, ਚਿਪਸ, ਕੁਰਕੁਰੇ, ਪੌਪਕਾਰਨ, ਕੋਲਡ ਡਰਿੰਕਸ।
ਹੂੰ ਹੂੰ ਹੂੰ
ਇਹ ਉਹਨਾਂ ਨੂੰ as a staple meal, staple ਹੁੰਦਾ ਆਮ ਤੌਰ ਤੇ ਨਾਰਮਲ ਖਾਣ ਵਾਲਾ ਖਾਣਾ ਦੇ ਦਿੱਤਾ ਗਿਆ।
ਹੂੰ ਮੁੱਖ ਭੋਜਨ, ਮੁੱਖ ਭੋਜਨ, ਮੁੱਖ ਭੋਜਨ।
ਹਾਂ, ਹੁਣ ਇਹਦਾ ਰੌਲਾ ਕੀ ਹੈ, ਇਹਦੇ 'ਚ ਕੀ ਕੀ ਪੈਂਦਾ ਕੁਲਵੰਤ ਜੀ, ਅਗਰ ਤੁਸੀਂ ਸਮਝ ਲਓ।
ਹੂੰ
ਪਹਿਲੇ ਨੰਬਰ ਤੇ ਬਣੀ ਜੈਨੇਟਿਕਲੀ ਮੋਡੀਫਾਈਡ ਮੱਕੀ, ਜਿਹੜੀ ਮੱਕੀ ਹੈ ਨਾ, ਇਹ ਜ਼ਿਆਦਾਤਰ ਚੀਜ਼ਾਂ ਮੱਕੀ ਤੋਂ ਬਣਦੀਆਂ ਨੇ ਜਾਂ ਫਿਰ ਮੈਦਾ ਜਿਹੜਾ ਕਿ ਕਣਕ ਚੋਂ ਵੀ ਰਿਫਾਈਨ ਕਰ ਲਿੱਤਾ ਗਿਆ।
ਹੂੰ ਹੂੰ ਹੂੰ
ਹੁਣ ਇਹਦਾ ਰੌਲਾ ਕੀ ਹੈ?
ਹੂੰ
ਇਹ ਸਿੱਧਾ ਜਾ ਕੇ ਲਿਵਰ ਤੇ ਇਫੈਕਟ ਕਰਦਾ ਹੈ। ਇਹਨੂੰ ਬਣਾਉਣ 'ਚ ਜਿਹੜਾ ਤੇਲ ਯੂਜ਼ ਹੁੰਦਾ, ਉਹ ਕਿਹੜਾ ਤੇਲ ਹੁੰਦਾ? ਰੈਂਸਿਡ ਆਇਲ, ਜਿਹਨੂੰ ਸੀਡ ਆਇਲ, ਗੰਦਾ ਡਾਲਡਾ। ਕਿਉਂ? ਕੰਪਨੀ ਨੇ ਪੈਸੇ ਬਚਾਣੇ ਆ। ਮੈਂ ਤੁਹਾਨੂੰ ਉੱਥੋਂ ਦੱਸ ਰਿਹਾ ਸ਼ੁਰੂ ਕਿੱਥੋਂ ਹੋ ਰਹੀ ਹੈ ਪ੍ਰੋਬਲਮ। ਮਾਪੇ ਬੱਚਿਆਂ ਨੂੰ ਇਹ ਨਹੀਂ ਦੇਖਦੇ ਕਿ ਬੱਚੀ ਹਜੇ ਤੱਕ ਬੱਚੀ ਨੇ ਫਿਊਚਰ 'ਚ ਦੀ ਬਾਡੀ ਨੇ ਕਿਵੇਂ ਡਿਵੈਲਪ ਹੋਣਾ। ਉਹਨੂੰ ਖਾਣਾ ਕੀ ਦੇ ਰਹੇ ਹੈ? ਅਜੀਨੋਮੋਟੋ ਤੇ ਮਲਟਾਈ ਡੈਕਸਟਰਿਨ ਵਾਲਾ ਖਾਣਾ। ਇੱਕ ਚੀਜ਼ ਹੈ ਜੀ ਡੈਕਸਟੋਰਸ ਜਾਂ ਮਲਟਾਈ ਡੈਕਸਟਰਿਨ, ਨੰਬਰ 1 ਫੂਡ ਹੈ ਜੀ ਪਲੈਨਟ ਤੇ ਲਿਵਰ ਨੂੰ ਖਰਾਬ ਕਰਨ ਲਈ। ਤੇ ਉਹ ਹਰ ਚੀਜ਼ ਦੇ ਵਿੱਚ, ਈਵਨ ਕਿ Health ਫੂਡ ਦੇ ਵਿੱਚ, ਜਿੱਥੇ ਕਿ ਸ਼ੂਗਰ ਫ੍ਰੀ ਫੂਡ ਆਉਂਦਾ ਨਾ, ਉਸ 'ਚ ਵੀ ਪਾਇਆ ਹੁੰਦਾ। ਮੈਂ ਲੋਕਾਂ ਨੂੰ ਲੇਬਲ ਪੜ੍ਹਨਾ ਸਿਖਾਉਣਾ ਕੁਲਵੰਤ ਜੀ। ਹੁਣ ਲੌਜਿਕ ਸਮਝਣਾ, ਜੇ ਮੈਂ ਤੁਹਾਨੂੰ ਕੋਈ ਖਾਣਾ ਦਿੱਤਾ ਜਿਹੜਾ ਤੁਹਾਡਾ ਲਿਵਰ ਡੈਮੇਜ ਕਰਦੇ ਜਾਂ ਤੁਹਾਡੀ ਬਲੱਡ ਸ਼ੂਗਰ ਵਧਾ ਦੇ, ਐਗਜ਼ਾਮਪਲ ਦੇਣਾ, ਡੈਕਸਟੋਰਸ ਤੁਹਾਡੀ ਬਲੱਡ ਸ਼ੂਗਰ ਵਧਾਉਂਦੀ ਹੈ ਕਿਉਂਕਿ ਉਹ ਚੀਨੀ ਇੱਕ ਤਰ੍ਹਾਂ ਦੀ। ਉਹਨੇ ਤੁਹਾਡੀ ਚੀਨੀ ਵਧਾਈ, ਚੀਨੀ ਵਧਣ ਕਰਕੇ ਬਣੀ ਇਨਸੂਲਿਨ, ਤੇ ਉਹਦੇ ਕਰਕੇ ਕੀ ਡੈਮੇਜ ਹੈ? ਲਿਵਰ। ਕੁਲਵੰਤ ਜੀ, ਮੇਲ ਬਾਡੀ 'ਚ ਤਾਂ ਉਰੇ ਤੱਕ ਕੰਮ ਹੋ ਜਾਂਦਾ, ਫੀਮੇਲ ਬਾਡੀ 'ਚ ਨਾ ਇਸ ਤੋਂ ਅੱਗੇ ਇੱਕ ਸਟੈਪ ਹੈ, ਜਿੱਥੇ ਤੁਹਾਡਾ ਲਿਵਰ ਡੈਮੇਜ ਹੋਇਆ, ਤੁਹਾਡੀ ਓਵਰੀਜ਼ ਫੀਮੇਲਸ ਦੀ ਪ੍ਰੈਸ਼ਰ 'ਚ ਆ ਜਾਣੀ ਹੈ। ਓਵਰੀ ਇੱਕ ਹਾਰਮੋਨ ਬਣਾ ਕੇ ਲਿਵਰ ਨੂੰ ਭੇਜਦੀ ਹੈ, ਲਿਵਰ ਇੱਕ ਹਾਰਮੋਨ ਬਣਾ ਕੇ ਓਵਰੀ ਨੂੰ ਕਹਿੰਦਾ ਮਿਲ ਗਿਆ। ਉਹ ਓਵਰੀ ਜਿਹੜਾ ਹਾਰਮੋਨ ਬਣਾਉਂਦੀ ਹੈ ਉਹਨੂੰ ਕਹਿੰਦਾ ਐਸਟ੍ਰੋਜਨ। ਜਦੋਂ ਲਿਵਰ ਫੈਟੀ ਹੋ ਜਾਂਦਾ ਜਾਂ ਇਨਸੂਲਿਨ ਰੈਜ਼ਿਸਟੈਂਸ ਹੋ ਗਈ ਕਿਉਂਕਿ ਬਲੱਡ ਸ਼ੂਗਰ ਬਹੁਤ ਵੱਧ ਗਈ, ਓਵਰੀ ਦੇ ਆਲੇ ਦੁਆਲੇ ਆ ਜਾਂਦੀ ਹੈ ਇਨਸੂਲਿਨ ਰੈਜ਼ਿਸਟੈਂਸ। ਹੁਣ ਓਵਰੀ ਨੇ ਹਾਰਮੋਨ ਭੇਜਿਆ, ਲਿਵਰ ਕਹਿੰਦਾ ਪਹੁੰਚ ਗਿਆ, ਓਵਰੀ ਨੂੰ ਉਹਦੀ ਗੱਲ ਨਹੀਂ ਸੁਣ ਰਹੀ ਕਿਉਂਕਿ ਓਵਰੀ ਬਲੌਕ ਹੋ ਗਈ। ਤਾਂ ਇਸ ਕੇਸ 'ਚ ਕੀ ਬਣਦਾ? ਮੋਰ ਐਸਟ੍ਰੋਜਨ। ਕੁਲਵੰਤ ਜੀ, ਮੋਰ ਐਸਟ੍ਰੋਜਨ ਕੀ ਕਰਦਾ? ਪੀਰੀਅਡ ਪ੍ਰੋਬਲਮ, ਬਹੁਤ ਪੇਨਫੁਲ ਪੀਰੀਅਡ, ਪੀਰੀਅਡ ਆਣੇ ਬੰਦ, ਪੀਰੀਅਡ ਆਣੇ ਹਟਦੇ ਹੀ ਨਹੀਂ। ਇਹ ਕਈ ਤਰੀਕੇ ਨਾਲ ਹੁੰਦਾ। PCOD, PCOS, ਰਸੌਲੀਆਂ ਬ੍ਰੈਸਟ 'ਚ ਜਾਂ ਯੂਟਰਸ ਦੇ ਆਲੇ ਦੁਆਲੇ ਜਾਂ ਯੂਟਰਸ ਦੇ ਵਿੱਚ ਫਾਈਬਰੋਇਡ, ਇਹ ਸਾਰੀਆਂ ਦਿੱਕਤਾਂ। ਤੇ ਇਹਦੇ ਕਰਕੇ ਜਿਹੜੀ ਤੁਸੀਂ ਗੱਲ ਸ਼ੁਰੂ ਕਰੀ, ਬੱਚਾ ਕਨਸੀਵ ਨਹੀਂ ਹੁੰਦਾ, ਕਨਸੀਵ ਹੋ ਜਾਂਦਾ, ਮਿਸਕੈਰੇਜ ਹੋ ਜਾਂਦੀ ਹੈ। ਫਿਰ ਤੁਸੀਂ ਆਪਣੇ ਆਪ ਨੂੰ ਪ੍ਰਯੋਗਸ਼ਾਲਾ ਬਣਾ ਲੈਂਦੇ ਹੋ। 2.5-2.5 ਲੱਖ ਦੇ ਟੈਸਟ ਹੈ ਕੁਲਵੰਤ ਜੀ, ਤੇ ਇਹੋ ਜਿਹੇ ਵੀ ਕੇਸ ਨੇ ਕਿ ਉਹ ਟੈਸਟ ਲੈਂਦੇ ਲੈਂਦੇ ਕੋਈ ਗਲਤ ਨਾੜੀ ਕੱਟੀ ਗਈ, ਉੱਥੇ ਹੀ ਬੰਦਾ ਮਰ ਗਿਆ। ਮੇਰੇ ਕੋਲ ਇਹੋ ਜਿਹੇ ਕੇਸ ਨੇ ਸੁਣੇ ਹੋਏ, ਗਲਤੀ ਹੋ ਗਈ ਮੈਡੀਕਲ ਨੈਗਲੀਜੈਂਸ ਦੀ ਵਜ੍ਹਾ ਤੇ। ਉਹਨਾਂ ਦੀ ਗਲਤੀ ਕਿੱਥੇ ਹੈ ਜੀ? ਸ਼ੁਰੂ ਤਾਂ ਗਲਤੀ ਬਹੁਤ ਦੇਰ ਪਹਿਲਾਂ ਹੋਈ। ਆਪਾਂ ਖਾਧਾ ਕੀ? ਕੁਲਵੰਤ ਜੀ, ਸਿੰਪਲ ਜਿਹੀ ਗੱਲ ਹੈ ਕਿ ਹੁਣ ਮੈਂ ਕਿਵੇਂ ਸਮਝਾਵਾਂ ਕਿ ਤੁਸੀਂ ਜਿੰਨਾ ਗੁੜ ਪਾਓ ਓਨਾ ਮਿੱਠਾ, ਆਪਣੀ ਕਹਾਵਤ ਹੈ ਇੱਕ ਪੰਜਾਬੀ 'ਚ। ਜੇ ਮੈਂ ਖਾਣ ਅੱਜ ਤੋਂ ਲੱਗ ਜਾ ਫੀਮ ਤੇ ਡੋਡੇ, ਤੇ ਪਰਸੋਂ ਮੈਂ ਕਹਾਂ ਮੇਰੇ ਡੋਲੇ ਐ ਫਰਕਦੇ ਹੋਣ, ਇਹ ਕਿਵੇਂ ਹੋ ਜਾਊਗਾ? ਇਹ ਤਾਂ ਐਵੇਂ ਹੈ ਕਿ ਅਗਰ ਸਿੰਪਲ ਜਿਹੀ ਗੱਲ ਹੈ, ਤੁਸੀਂ ਕਿ ਮੈਨੇ ਲਈ ਕਾਲੀ ਖਸਖਸ ਬੀਜਤੀ ਤੇ ਮੈਂ ਕਹਾਂ ਗੁਲਾਬ ਨਹੀਂ ਨਿਕਲ ਰਹੇ, ਤੁਸੀਂ ਕੀ ਪਾਇਆ? ਜੋ ਬੋਇਆ ਉਹੀ ਕੱਟੋਗੇ, ਹਨਾ? ਪੰਜਾਬੀ ਚ ਆਪਾਂ ਕਹਾਂਗੇ ਜੋ ਬੀਜਿਆ ਉਹੀ ਕੱਟੋਗੇ। ਜੇ ਤੁਸੀਂ ਬੀਜੀ ਕਣਕ, ਤੁਸੀਂ ਚੌਲ ਥੋੜੀ ਕੱਟ ਲਓਗੇ ਜੀ। ਐਵੇਂ ਤੁਸੀਂ ਕੀ ਪਾ ਰਹੇ ਹੋ, ਅੱਖਾਂ ਬੰਦ ਕਰਕੇ ਸੋਚੀ ਜਾਓ। ਕਈ ਲੋਕੀ ਕਹਿੰਦੇ, ਉਹ ਮੇਰੇ ਉਹ ਕਹਿੰਦਾ ਸੀ, ਸਾਡਾ ਮਾਸਟਰ ਸੀ, ਕਹਿੰਦਾ ਸੀ ਜਿਹੜਾ ਪੜੂ ਉਹੀ ਝੜੂ, ਤੂੰ ਕਿਉਂ ਹੁੰਨਾ ਉਦਾਸ, ਚੱਕ ਰਜਾਈ ਸੋ ਜਾ, ਰੱਬ ਕਰੂਗਾ ਪਾਸ। ਇਹ ਲੌਜਿਕ ਚੱਲਦਾ ਨਹੀਂ।
ਜੇ ਤੁਸੀਂ ਸੋਚੋ ਤੁਸੀਂ ਖਾਓ ਗੰਦ, ਅੱਖਾਂ ਕਰ ਲਓ ਐ ਵਧੀਆ ਬੰਦ ਤੇ ਰੱਬ ਨੂੰ ਅਰਦਾਸ ਕਰ ਦਈਏ ਕਿ ਮੈਨੂੰ ਤੰਦਰੁਸਤ ਰੱਖੀ ਰੱਬਾ, ਨਹੀਂ ਜੀ, ਆਮ ਸੌਰੀ। ਇੱਕ ਕਹਾਵਤ ਇਹ ਵੀ ਹੈ ਕਿ ਰੱਬ ਉਹਨਾਂ ਦੀ ਮਦਦ ਕਰਦਾ ਜਿਹੜੇ ਆਪਣੀ ਮਦਦ ਖੁਦ ਕਰਦੇ ਆ। ਤਾਂ ਪਸੀਨਾ ਥੋੜਾ ਬਹਾਣਾ ਪੈਂਦਾ, ਥੋੜੀ ਇਹਨੂੰ ਕਹਾਂਗੇ ਕੁਰਬਾਨੀ ਦੇਣੀ ਪੈਂਦੀ ਹੈ।
ਬਿਲਕੁਲ
ਕੁਲਵੰਤ ਜੀ, ਜੀਭ ਮੇਰੇ ਵੀ ਲੱਗੀ ਹੈ, ਤੁਹਾਡੇ ਵੀ ਲੱਗੀ ਹੈ, ਮੇਰੇ 20-40 ਹਜ਼ਾਰ ਫਾਲੋਅਰ ਦੇ ਵੀ ਲੱਗੀ ਹੈ। ਜੀਭ ਦਾ ਮਜ਼ਾ 10-20 ਮਿੰਟ ਦਾ ਹੈਗਾ, ਕਈ ਵਾਰੀ 10 ਮਿੰਟ ਦਾ ਵੀ ਨਹੀਂ ਹੁੰਦਾ, ਮਗਰ ਉਹਦੀ ਸਜ਼ਾ ਜਿਹੜੀ ਅੱਜ ਦੇ ਟਾਈਮ 'ਚ ਭੁਗਤਣੀ ਪੈ ਰਹੀ ਹੈ। ਦੇਖੋ, ਤੁਸੀਂ ਸਿਰਫ ਜਿਹੜੀ ਗੱਲਾਂ ਕਰੇ ਕੁਲਵੰਤ ਜੀ, ਇੱਕ ਪੁਆਇੰਟ ਹੈ, ਇਸ ਤੋਂ ਅੱਗੇ ਬਹੁਤ ਬੜਾ ਸੋਸ਼ਲ ਈਵਲ ਹੈ। ਫਿਰ ਨਾ ਉਹ ਬੱਚੀ ਨੂੰ ਨਾ ਉਹਦੇ ਇਨ-ਲਾਜ਼ ਗਲਤ ਤਰੀਕੇ ਨਾਲ ਟਰੀਟ ਕਰਨ ਲੱਗ ਜਾਂਦੇ ਆ, ਕਿਉਂਕਿ ਉਹਨਾਂ ਦਾ ਚਾਅ ਹੈ ਕਿ ਸਾਡੇ ਕੋਲ ਇੱਕ ਛੋਟਾ ਪੋਤਾ ਪੋਤੀ ਕੁਛ ਹੋਵੇ। ਹੁਣ ਇਸ ਕਰਕੇ ਹਸਬੈਂਡ ਵਾਈਫ 'ਚ ਫ੍ਰਿਕਸ਼ਨ ਹੋਣ ਲੱਗ ਜਾਂਦੀ ਹੈ। ਬੇਟਾ ਮੁੰਡਾ ਫਸ ਜਾਂਦਾ ਹੈ, ਮੰਮੀ ਦੀ ਸੁਣਾ, ਡੈਡੀ ਦੀ ਸੁਣਾ ਕਿ ਘਰ ਵਾਲੀ ਦੀ ਸੁਣਾ। ਇਹ ਇੰਨੀ ਬੜੀ ਹੈ ਜੀ, ਜੇ ਤੁਹਾਨੂੰ ਇਹ ਲੱਗਦਾ ਨਾ ਇਹ ਪ੍ਰੋਬਲਮ ਨਹੀਂ ਹੈ, ਕਿਸੇ ਦਿਨ ਵੂਮਨ ਸੈੱਲ 'ਚ ਬਾਹਰ ਜਾ ਕੇ ਨਾ ਘੰਟਾ ਬਿਤਾ ਕੇ ਆ ਜਿਓ ਜਾਂ ਥਾਣੇ 'ਚ, ਤੁਸੀਂ ਕਹੋਗੇ ਬੱਲੇ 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 ਬੱਲੇ, ਇਹ ਤਾਂ ਸ਼ਰਾਬ ਤੋਂ ਵੀ ਵੱਡੀ ਪ੍ਰੋਬਲਮ ਹੈ।
ਤੇ ਮੈਂ ਮਾਫੀ ਦੇ ਨਾਲ ਤੁਹਾਨੂੰ ਰੋਕਣਾ ਚਾਹਾਂਗਾ।
ਹਾਂਜੀ
ਮੈਨੂੰ ਪੱਤਰਕਾਰੀ ਦੇ ਵਿੱਚ ਲਗਭਗ 30 ਸਾਲ ਹੋ ਗਏ ਨੇ ਤੇ 30 ਸਾਲਾਂ ਦੇ ਵਿੱਚ ਮੈਂ ਘੱਟੋ ਘੱਟ ਨਾ ਨਾ ਕਰਦੇ ਵੀ 500 ਮਾਮਲਿਆਂ ਦੇ ਵਿੱਚ ਮੈਂ ਜਿਹੜੇ ਵੂਮਨ ਸੈੱਲਾਂ ਦੇ ਵਿੱਚ ਗਿਆ ਹੋਇਆ, ਮੈਂ ਬੈਠਾ ਹੋਇਆ ਜੀ, ਕਿਉਂਕਿ ਪੱਤਰਕਾਰ ਦੇ ਤੌਰ ਦੇ ਉੱਤੇ ਲੋਕੀ ਸਹਾਇਤਾ ਦੇ ਵਜੋਂ ਕਿਤੇ ਨਾ ਕਿਤੇ ਸੰਪਰਕ ਕਰ ਲੈਂਦੇ ਸੀਗੇ ਤੇ ਮੈਂ ਉਹਨਾਂ 'ਚ ਗਿਆ, ਤੇ ਜ਼ਿਆਦਾਤਰ ਮਾਮਲੇ ਉਹ ਹੁੰਦੇ ਨੇ ਵੀ ਲੇਡੀਜ਼ ਨੂੰ ਜੀ ਜਿਹੜੀ ਆਹ ਪ੍ਰੋਬਲਮ ਹੈਗੀ ਹੈ, ਬੱਚਾ ਨਹੀਂ ਕਨਸੀਵ ਹੋ ਰਿਹਾ।
ਹਾਂਜੀ, ਆਪ ਬੈਠੇ ਹੋਗੇ।
ਜ਼ਿਆਦਾਤਰ ਮਾਮਲੇ ਹੁੰਦੇ ਨੇ ਨਸ਼ਾ ਕਰਦਾ ਮੁੰਡਾ ਜਾਂ ਮੁੰਡਾ ਜਿਹੜਾ ਮੁੰਡੇ 'ਚ ਨਸ਼ਾ ਹੈਗਾ ਜੀ, ਜਾਂ ਮੁੰਡਾ ਜਿਹੜਾ ਸੈਕਸ਼ੂਅਲੀ ਵੀਕ ਹੈਗਾ ਜੀ, ਕੁੜੀ ਦੇ ਬੱਚਾ ਨਹੀਂ ਹੁੰਦਾ ਜੀ।
ਹਾਂ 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 ਜੀ ਜੀ,
ਇਹ ਪ੍ਰੋਬਲਮਾਂ ਜ਼ਿਆਦਾ ਜੇ ਜਾਂ ਕੁੜੀ ਬਿਮਾਰ ਹੀ ਰਹਿੰਦੀ ਹੈ ਜੀ, ਕੰਮ ਨਹੀਂ ਕਰਦੀ ਜੀ, ਉਹ ਫਿਜ਼ੀਕਲੀ ਪ੍ਰੋਬਲਮ ਉਹ ਜਿਹੜੀ ਆ ਉਹਦੇ 'ਚ ਜ਼ਿਆਦਾ ਵੱਡਾ ਕਾਰਨ ਹੁੰਦਾ ਜੀ।
100%। ਕੁਲਵੰਤ ਜੀ, ਮੁੰਡਾ ਕਿਉਂ ਨਹੀਂ, ਮੁੰਡਾ ਕਹਿੰਦੇ ਕਿ ਸਪਰਮ ਕਾਊਂਟ ਗਿਰ ਗਿਆ, ਕਿਉਂ ਗਿਰ ਗਿਆ?
ਹੂੰ
ਉਹਦੇ ਪਿੱਛੇ ਵੀ ਕਾਰਨ ਹੈ। ਮੈਂ ਇੱਕ ਇੱਕ ਚੀਜ਼ ਨੂੰ ਫੋਲਾਂਗਾ। ਜਿਹੜਾ ਦੁੱਧ ਪੀਆ ਜਾ ਰਿਹਾ ਹੈ ਅੱਜ ਦੇ ਟਾਈਮ 'ਚ, ਮੱਝ ਦਾ ਦੁੱਧ ਹੈ, ਉਹਦੇ 'ਚ ਆਕਸੀਟੋਸਿਨ ਹੈ, ਗਾਂ ਦਾ ਦੁੱਧ ਹੈ, ਉਹਦੇ 'ਚ RBSG ਨਾਮ ਦਾ ਇੱਕ ਹਾਰਮੋਨ ਹੈ।
ਹੂੰ
ਇਹ ਹਾਰਮੋਨ ਤੁਹਾਡੇ ਸਰੀਰ 'ਚ ਜਾ ਕੇ ਤੁਹਾਡੇ ਨਾਰਮਲ ਹਾਰਮੋਨਸ ਦੀ, ਪੰਜਾਬੀ 'ਚ ਕੀ ਕਹੀਏ, ਬੈਂਡ ਵਜਾਤੀ ਜੀ।
ਹੂੰ
ਹੁਣ ਉਹਨੇ ਜਦ ਬੈਂਡ ਵਜਾਤੀ, ਫੀਮੇਲਸ 'ਚ ਐਸਟ੍ਰੋਜਨ ਵੱਧ ਗਿਆ, ਐਸਟ੍ਰੋਜਨ ਵੱਧਦੀ ਕਨਸੀਵ ਨਹੀਂ ਹੁੰਦਾ, ਕਨਸੀਵ ਹੁੰਦਾ ਡ੍ਰੌਪ ਹੋ ਜਾਂਦਾ, ਜਾਂ ਫਿਰ ਨਵੀਂ ਪ੍ਰੋਬਲਮ ਕੁਲਵੰਤ ਜੀ, ਬੱਚਾ ਪੈਦਾ ਸਹੀ ਨਹੀਂ ਹੁੰਦਾ, ਬੱਚੇ 'ਚ ਪ੍ਰੋਬਲਮ ਆਉਣ ਲੱਗ ਗਈ।
ਹੂੰ ਹੂੰ
ਇਹਦੇ 'ਚ EMF, electromagnetic flux, ਜਿਹੜੀ ਕਿ ਰੇਡੀਏਸ਼ਨ ਹੈ, ਇਹ ਵੀ ਬਹੁਤ ਹੈਲਪ ਕਰ ਰਹੀ ਹੈ, ਗੱਲ ਖਰਾਬ ਕਰ ਰਹੀ ਹੈ, ਮਗਰ ਵੱਡਾ ਹੱਥ ਹੈ ਫੂਡ ਦਾ। ਐਵੇਂ ਮੁੰਡੇ 'ਚ ਜਦੋਂ ਤੁਸੀਂ ਫੀਮੇਲ ਹਾਰਮੋਨ ਪਾਤਾ, ਉਹਦਾ ਟੈਸਟੋਸਟੇਰੋਨ ਘਟ ਗਿਆ, ਜਾਂ ਤਾਂ ਉਹਨੂੰ ਸੈਕਸ਼ੂਅਲ ਕਮਜ਼ੋਰੀ ਆ ਗਈ, ਜਾਂ ਉਹਦਾ ਟੈਸਟ ਉਹ ਜਿਹੜਾ ਆਪਾਂ ਕਹਿੰਦੇ ਸਪਰਮ ਕਾਊਂਟ ਗਿਰ ਗਿਆ।
ਹੂੰ ਹੂੰ
ਫਿਰ ਹਾਂ, ਤਾਂ ਕੁਲਵੰਤ ਜੀ, ਉਹ ਕਹਿੰਦੇ ਉਸ ਤੋਂ ਬਾਅਦ ਤਾਂ ਨਾ ਸ਼ੁਰੂ ਰਾਈ ਹੈ, ਉਸ ਤੋਂ ਬਾਅਦ ਪਹਾੜੇ ਬਣਿਆ ਹੋਇਆ।
ਪ੍ਰੋਸਟੇਟ ਦੀ ਪ੍ਰੋਬਲਮ ਵੀ ਆ ਗਈ, ਪ੍ਰੋਸਟੇਟ ਦੀ ਪ੍ਰੋਬਲਮ ਵੀ ਆ ਗਈ।
ਆਪਾਂ ਖਾ ਕੀ ਰਹੇ, ਆਪਾਂ ਖਾ ਕਿੰਨਾ ਰਹੇ, ਆਪਾਂ ਕਿਵੇਂ ਖਾ ਰਹੇ ਹਾਂ। ਅੱਜ ਦੇ ਟਾਈਮ 'ਚ ਕੁਲਵੰਤ ਜੀ, ਮੈਂ ਝੂਠ ਨਹੀਂ ਬੋਲਦਾ, ਸਾਡੇ ਆਪਣੇ ਘਰ 'ਚ ਮੈਂ ਦੇਖਿਆ, ਜਿਹੜੇ ਸਾਡੇ ਨਹੀਂ ਸੁਣਦੇ, ਉਹ ਜਿਹਨੂੰ ਮੈਗੀ ਕਹਿੰਦੇ ਆ, ਉਹਨੂੰ ਐਂ ਖਾਂਦੇ ਆ ਜਿਵੇਂ ਸਾਡੇ ਪੁਰਾਣੇ ਟਾਈਮ 'ਚ ਅਸੀਂ, ਮੈਂ ਕਹਿੰਦਾ, ਰੋਟੀ ਖਾਂਦੇ ਸੀਗੇ ਕਿ ਦਿਨ 'ਚ ਇੱਕ ਵਾਰੀ ਮੈਗੀ ਖਾਣੀ ਹੈ ਖਾਣੀ ਹੈ। ਮੈਂ ਤਾਂ ਸਿੰਪਲ ਜਿਹੀ ਗੱਲ ਕਹਿਣਾ ਹੁੰਦਾ, ਉਹ ਮੈਗੀ ਕਿਸ ਚੀਜ਼ ਦੀ ਬਣੀ ਹੈ? ਉਹ ਪਿਓਰ ਪਿਓਰ ਕਾਰਬੋਹਾਈਡਰੇਟਸ ਦੀ ਬਣੀ ਹੈ। ਦੂਜੀ ਚੀਜ਼, ਉਹਦੇ ਵਿੱਚ ਅਜੀਨੋਮੋਟੋ ਹੈ। ਅਜੀਨੋਮੋਟੋ ਉਹਦੇ ਲਈ ਇੱਕ ਮਾਤਰਾ ਤੋਂ ਜ਼ਿਆਦਾ ਉੱਪਰ ਜ਼ਹਿਰ ਬਣ ਜਾਂਦਾ। ਹੁਣ ਉਹਨਾਂ ਨੂੰ ਥੋੜੀ ਪਤਾ ਕੰਪਨੀ ਵਾਲਿਆਂ ਨੂੰ ਤੁਸੀਂ ਡੇਲੀ ਖਾਣਾ, ਤੁਸੀਂ ਦਿਨ 'ਚ ਦੋ ਵਾਰੀ ਖਾ ਰਹੇ ਹੋ। ਕਈ ਬੱਚੇ ਇਹੋ ਜਿਹੇ ਨੇ, ਪੜ੍ਹਨ ਦੇ ਚੱਕਰ 'ਚ ਕਿ ਪੇਪਰ ਕਲੀਅਰ ਕਰਨੇ, ਉਹ ਦੂਜੀ ਸਿਟੀ 'ਚ ਮੂਵ ਕਰ ਜਾਂਦੇ ਆ ਜਾਂ ਰਾਤ ਨੂੰ ਕੰਮ ਕਰਦੇ ਨੇ। ਉਹ ਖਾ ਕੀ ਰਹੇ ਨੇ? ਬਿਸਕੁਟ, ਮੈਗੀ, ਕੋਕ। ਕੁਲਵੰਤ ਜੀ, ਇਹ ਚੀਜ਼ਾਂ ਨਾ ਮਨੋਰੰਜਨ ਲਈ ਬਣੀਆਂ। ਤੁਸੀਂ ਵਿਕੇਸ਼ਨ ਕੰਮ ਤੋਂ ਲੈਂਦੇ ਹੋ। ਅਗਰ ਤੁਸੀਂ ਸਮਝੋ, ਜੇ ਤੁਸੀਂ 365 ਦਿਨ ਕੰਮ ਕਰਿਆ, ਤੁਸੀਂ ਕਹਿੰਦੇ ਯਾਰ ਆਹ 5-10 ਦਿਨ ਨਾ ਕਸ਼ਮੀਰ ਲਾਇਆ ਮਾ। ਮਗਰ ਅੱਜ ਦੇ ਟਾਈਮ 'ਚ ਲੋਕੀ ਕਹਿੰਦੇ ਆਪਾਂ ਮੂਵੇ ਕਸ਼ਮੀਰ ਕਰ ਜਾਣਾ। ਲੌਜਿਕ ਸਮਝੋ ਕਿ ਤੁਸੀਂ ਕਹਿੰਦੇ ਹੋ ਕਿ 10-12 ਦਿਨ ਬਾਅਦ ਪਾਰਟੀ ਕਰ ਲਈ। ਬੱਚੇ ਕੀ ਕਰ ਰਹੇ ਨੇ? ਉਹਨਾਂ ਲਈ ਘਰ ਦਾ ਖਾਣਾ ਪਾਰਟੀ ਬਣ ਗਿਆ। ਹਰ ਰੋਜ਼ ਹਰ ਰੋਜ਼ ਉਹ ਉੱਪਰੋਂ ਦੀ ਪ੍ਰੋਬਲਮ ਹੋਰ ਵੱਧ ਗਈ ਜੀ। ਆ ਜਿਹੜੇ ਆਨਲਾਈਨ ਡਿਲੀਵਰੀ ਵਾਲੇ ਆ ਗਏ ਪਾਰਟਨਰ, ਜ਼ੋਮੈਟੋ ਵਗੈਰਾ, ਮਾਪਿਆਂ ਨੂੰ ਨਹੀਂ ਪਤਾ ਉਹ ਬੱਚੇ ਦੇ ਫੋਨ 'ਚ ਪੈਸੇ ਨੇ। ਪ੍ਰੋਬਲਮ ਪਤਾ ਕਦ ਆਉਂਦੀ ਹੈ ਮਾਪੇ ਨੂੰ? ਜਦੋਂ ਬੱਚੀ ਦਾ ਵਿਆਹ ਹੋ ਜਾਂਦਾ ਤੇ ਉਹ ਕਹਿੰਦੇ ਸ਼ੇਰ ਹੁਣ ਤਾਂ ਆ ਗਿਆ। ਉਹ ਭਾਈ ਗੱਲ ਸਮਝੋ, ਉਹੀ ਗੱਲ ਉੱਥੋਂ ਦੀ ਅਵੇਅਰ ਜਾਗਰੂਕ ਹੋਣ ਦੀ ਇਹ ਲੋੜ ਹੈ ਕਿ ਆਪਾਂ ਜੋ ਅੱਜ ਪਾਵਾਂਗੇ, ਅੱਜ ਤੋਂ 5 ਸਾਲ ਬਾਅਦ, 10 ਸਾਲ ਬਾਅਦ, 20 ਸਾਲ ਬਾਅਦ, 30 ਸਾਲ ਬਾਅਦ ਆਪਣੀ ਬਾਡੀ ਤੇ ਰਿਫਲੈਕਟ ਕਰੂਗਾ। ਇਹ ਬਹੁਤ ਲੌਜੀਕਲ ਚੀਜ਼ ਹੈ ਕੁਲਵੰਤ ਜੀ, ਕਿ ਉਹ ਕਹਿੰਦੇ ਕੁੱਤੇ ਦੀ ਪੂੰਛ ਤੇ ਪੈਰ ਰੱਖੋ ਤੇ ਮੂੰਹ ਚੋਂ ਆਵਾਜ਼ ਨਿਕਲਦੀ ਹੈ, ਹੈਨਾ? ਇਹ ਕਾਜ਼ ਤੇ ਇਫੈਕਟ ਹੈ। ਇਹ ਉਹ ਕਾਜ਼ ਸਮਝਣਾ ਕਿੱਥੋਂ ਸ਼ੁਰੂ ਹੋ ਰਿਹਾ। ਤਾਂ ਮੈਂ ਪਹਿਲੀ ਚੀਜ਼ ਖਾਣਾ, ਖਾਣੇ 'ਚ ਕੀ ਪ੍ਰੋਬਲਮ ਹੈ ਕੁਲਵੰਤ ਜੀ? ਅੱਜ ਦੇ ਟਾਈਮ 'ਚ ਸਭ ਤੋਂ ਜ਼ਿਆਦਾ ਆਇਲ, ਸੀਡ ਆਇਲ, ਜਿਹੜਾ ਕਿ cotton seed oil, soya oil ਜਾਂ ਰਿਫਾਈਨਡ ਸਨਫਲਾਵਰ ਆਇਲ, ਇਹ ਤੁਹਾਡੇ ਲਿਵਰ ਨੂੰ ਡੈਮੇਜ ਕਰ ਰਿਹਾ ਹੈ ਤੇ ਲਿਵਰ ਓਵਰੀਜ਼ ਨੂੰ ਡੈਮੇਜ ਕਰਦਾ ਹੈ। ਦੂਜੇ ਨੰਬਰ ਤੇ ਅਜੀਨੋਮੋਟੋ, ਜਿਹਨੂੰ ਕਿ ਮੋਡੀਫਾਈਡ ਫੂਡ ਸਟਾਰਚ, ਜਿਹੜੀ ਕਿ ਘਟੀਆ ਚੀਨੀ ਕਹਿੰਦੇ ਆ, ਚਾਈਨੀਜ਼ ਨੂਨ ਕਹਿ ਦਿੰਦੇ ਆ। ਤੀਜੇ ਨੰਬਰ ਤੇ ਕੁਲਵੰਤ ਜੀ, ਪ੍ਰੋਬਲਮ ਕਿੱਥੇ ਆ ਗਈ? ਚੀਨੀ ਹਰ ਚੀਜ਼ ਚ ਆ ਰਹੀ ਹੈ ਤੇ ਚੀਨੀ ਤੋਂ ਵੀ ਗੰਦੀ ਚੀਨੀ, ਸਿੰਥੈਟਿਕ ਚੀਨੀ, ਸਪਲੈਂਡਾ, ਸੁਕਰਲੋਸ, ਬਹੁਤ ਅਜੀਬ ਅਜੀਬ ਨਾਮਾਂ ਦੀ ਉਹ ਆ ਰਹੀ ਹੈ। ਤਾਂ ਇਹ ਤਾਂ ਖਾਣੇ ਵਾਲਾ। ਨੈਕਸਟ ਚੀਜ਼ ਕੁਲਵੰਤ ਜੀ, ਜਿਹੜੀ ਕਿ ਕੰਮ ਨੂੰ ਖਰਾਬ ਕਰ ਰਹੀ ਹੈ, ਕਰੀਅਰ ਦੇ ਚੱਕਰ 'ਚ ਖੇਲ ਕੁੱਦ ਖਤਮ ਹੋ ਗਈ। ਹੁਣ ਇਹ ਕਿਵੇਂ ਖਤਮ ਹੋਈ ਦੇ ਪਿੱਛੇ ਕਾਰਨ ਹੈ। ਤੁਹਾਨੂੰ ਯਾਦ ਹੈ ਕੁਲਵੰਤ ਜੀ, ਤੁਹਾਡੇ ਗਲੀ ਮੁਹੱਲੇ ਦੇ ਹਰ ਇੱਕ ਬੱਚੇ ਨਾਲ ਦੋਸਤੀ ਸੀ। ਕਿਉਂ? ਆਪਣੇ ਕੋਲ ਟੀਵੀ ਨਾ ਹਫਤੇ 'ਚ ਇੱਕ ਦਿਨ ਚਿੱਤਰਹਾਰ ਆਉਂਦਾ ਸੀ, ਉਹ ਵੀ ਕਿਸੇ ਹਾਂ, ਘਰ ਲੱਗਿਆ ਹੁੰਦਾ ਸੀ।
ਸ਼ਨੀਵਾਰ ਨੂੰ ਫਿਲਮ ਆਉਂਦੀ ਸੀ। ਸ਼ਨੀਵਾਰ ਨੂੰ ਫਿਲਮ
ਆਪਾਂ ਨੂੰ ਖੇਲਣ ਦੇ ਲਈ ਜਾਣਾ ਪੈਂਦਾ ਸੀ ਬਾਹਰ। ਅੱਜ ਦੇ ਟਾਈਮ 'ਚ ਸਕਰੀਨ ਨੇ ਇੰਨੀ ਬੜੀ ਪ੍ਰੋਬਲਮ ਕ੍ਰੀਏਟ ਕਰਤੀ ਕੁਲਵੰਤ ਜੀ। ਸਕਰੀਨ ਦੇਖ ਰਿਹਾ ਤੁਸੀਂ, ਦੇਖਿਓ ਮਾਵਾਂ ਦੇਖਿਓ, ਬੱਚੇ ਨੂੰ ਸਕਰੀਨ ਦੇਣੀ ਹੈ ਤਾਂ ਕਿ ਉਹਦੇ ਮੂੰਹ 'ਚ ਬੁਰਕੀ ਜਾਣ ਲੱਗ ਜੇ। ਆਹਾ, ਬ੍ਰੇਨ ਨੂੰ ਸਿਗਨਲ ਨਹੀਂ ਪਹੁੰਚਦਾ ਫੂਡ ਪਹੁੰਚਿਆ ਕਿ ਨਹੀਂ।
ਹੁਣ ਇਹਦੇ ਸਾਈਡ ਇਫੈਕਟ ਕੁਲਵੰਤ ਜੀ ਇਹੋ ਜਿਹੇ ਸ਼ਾਨਦਾਰ ਨੇ। ਸੋਸ਼ਲ ਆਈਸੋਲੇਸ਼ਨ, ਬੱਚੇ ਰਿਲੇਸ਼ਨਸ਼ਿਪ ਹੀ ਨਹੀਂ ਬਣਾ ਸਕਦੇ। ਕਿਉਂ? ਗੱਲ ਨਹੀਂ ਕਰਨੀ ਆਉਂਦੀ ਕਿਸੇ ਨਾਲ। ਦੂਜੇ ਨੰਬਰ ਤੇ ਜਦੋਂ ਕੰਮ ਦਾ ਟਾਈਮ ਆਇਆ, ਹੁਣ ਸਾਰੀ ਜ਼ਿੰਦਗੀ ਜਿਹੜੀ ਆਪਣੇ ਜ਼ਿੰਦਗੀ ਦਾ 70% ਹਿੱਸਾ ਕੰਮ ਹੈ, ਕੰਮ 'ਚ ਤੁਸੀਂ ਲੋਕਾਂ ਨਾਲ ਗੱਲ ਕਰਨੀ ਹੈ, ਮਗਰ ਬੱਚਾ ਸ਼ਾਈ ਤੇ ਇੰਟਰੋਵਰਟ ਹੈ, ਉਹ ਕੰਮ ਨਹੀਂ ਕਰਦਾ, ਉਹ ਘਰੇ ਆ ਕੇ ਬਹਿ ਗਿਆ। ਦੇਖੋ ਨਾ, ਅਗਰ ਦੇਖਿਆ ਜਾਏ ਸਭ ਕੁਝ ਸੇਲ ਹੈ ਲਾਈਫ 'ਚ, ਹਰ ਇੱਕ ਚੀਜ਼ ਸੇਲ ਹੈ, ਕਿਸੇ ਵੀ ਤਰੀਕੇ ਦੀ ਸੇਲ ਹੋ ਸਕਦੀ ਹੈ। ਜੇ ਤੁਸੀਂ ਆਪਣੇ ਬੌਸ ਨਾਲ ਗੱਲ ਨਹੀਂ ਕਰੋਗੇ, ਆਪਣੇ ਕੋ ਵਰਕਰਸ ਨਾਲ ਗੱਲ ਨਹੀਂ ਕਰੋਗੇ, ਤੁਸੀਂ ਕੰਮ ਤੇ ਨਹੀਂ ਜਾਓਗੇ। ਨੈਕਸਟ ਚੀਜ਼ ਕੁਲਵੰਤ ਜੀ, ਇਹਦੇ ਕਰਕੇ health ਇਸ਼ੂਜ਼ ਆ ਜਾਂਦੇ ਆ। ਜਦੋਂ ਬੰਦਾ ਇੰਟਰੋਵਰਟ ਹੁੰਦਾ, ਬੰਦਾ ਡਿਪਰੈਸ਼ਨ 'ਚ ਆ ਜਾਂਦਾ, ਡਿਪਰੈਸ਼ਨ 'ਚ ਹੋਰ ਹਾਰਮੋਨ ਖਰਾਬ ਹੋ ਜਾਂਦੇ ਆ। ਸਿਰਫ ਇੱਕ ਸਕਰੀਨ ਦੀ ਗੱਲ ਕਰ ਰਿਹਾ ਮੈਂ। ਜੇ ਤੁਸੀਂ ਇੱਕ ਗੱਲ ਦੱਸਦਾ, ਆਪਾਂ ਕਿਹੜਾ ਗੰਦ ਨਹੀਂ ਖਾਂਦੇ ਸੀ ਕੁਲਵੰਤ ਜੀ, ਆਪਣੇ ਟਾਈਮ ਤੇ ਵੀ ਮਾੜਾ ਮੋਟਾ ਸਮਾਨ ਪੁੱਠਾ ਸਿੱਧਾ ਮਿਲਦਾ ਸੀ ਥੋੜਾ ਬਹੁਤ, ਮਗਰ ਅੱਛੀ ਕੁਆਲਿਟੀ ਦਾ। ਮਗਰ ਆਪਣਾ 3 ਘੰਟੇ ਡੇਲੀ workout ਹੁੰਦਾ ਸੀ ਕੁਲਵੰਤ ਜੀ, 3 ਤੋਂ 4 ਘੰਟੇ। ਮੇਰਾ ਪਤੰਗ ਉਡਾਉਣਾ ਤੇ ਕ੍ਰਿਕਟ ਡੇਲੀ ਹੁੰਦਾ ਸੀ ਕੁਲਵੰਤ ਜੀ, ਇਹ ਡੇਲੀ ਪੱਕਾ ਮੇਰਾ। ਪਤੰਗ ਨਾਲ ਬੰਦਾ, ਹਾਂ, ਪਤੰਗ ਨਾਲ ਬੰਦਾ ਬਾਹਰ ਦੇਖਦਾ, ਦੂਰ ਦੇਖਦਾ, ਹੈਨਾ।
ਮੇਰਾ ਵੀ ਹੁੰਦਾ ਸੀ।
ਕ੍ਰਿਕਟ ਬੱਲੇ ਬੱਲੇ, ਮੈਂ ਕਹਿੰਦਾ ਮੋਢਾ ਦੁਖਣ ਲਾਇਆ ਹੈ ਮੈंने ਬਹੁਤ, ਕਿਉਂ? ਫਾਸਟ ਬੋਲਰ ਸੀਗਾ ਜੀ, ਆਪਾਂ ਨੂੰ ਤਾਂ ਆਂਦੀ ਇਹ ਚੀਜ਼ਾਂ ਸੀਗੀਆਂ। ਅੱਜ ਦੇ ਟਾਈਮ 'ਚ workout ਜ਼ੀਰੋ ਹੈ। workout ਕੀ ਕਰਦਾ ਕੁਲਵੰਤ ਜੀ? ਵਧੀ ਹੋਈ ਸ਼ੂਗਰ ਨੂੰ ਖਾ ਜਾਂਦਾ। ਜਦੋਂ ਵਧੀ ਹੋਈ ਸ਼ੂਗਰ ਖਾ ਗਈ, ਇਨਸੂਲਿਨ ਬਣਾਉਣ ਦੀ ਲੋੜ ਨਹੀਂ ਪਈ। ਅੱਜ ਕੱਲ੍ਹ ਬੱਚੇ ਬੈਠੇ ਘਰੇ ਸਕਰੀਨ ਤੇ ਪੜ੍ਹ ਰਹੇ ਨੇ ਜਾਂ ਫਿਲਮਾਂ ਵੀਡੀਓ ਦੇਖ ਰਹੇ ਨੇ ਤੇ ਖਾ ਰਹੇ ਨੇ। ਉਹ ਸਾਰੀ ਬਲੱਡ ਸ਼ੂਗਰ, ਉਹ ਸਾਰਾ ਹਾਰਮੋਨ ਵਾਲਾ ਫੂਡ ਕਿਤੇ ਜਾ ਨਹੀਂ ਰਿਹਾ, ਉਹ ਲਿਵਰ ਕਲੀਨ ਕਰਦਾ ਕਰਦਾ ਫੈਟੀ ਹੋ ਜਾਂਦਾ। ਹੁਣ ਲਿਵਰ ਫੈਟੀ ਹੁੰਦੇ ਹੀ ਕੀ ਹੋਇਆ? ਓਵਰੀਜ਼ ਪ੍ਰੋਬਲਮ ਚ ਆ ਗਈਆਂ। ਜਿਹੜੀ ਚੀਜ਼ ਡੀਟੌਕਸ ਕਰਨੀ ਸੀ ਉਹ ਬਾਡੀ ਸਰੀਰ ਚ ਆਏਗੀ ਤਾਂ ਰਸੌਲੀ ਬਣ ਜਾਂਦੀ ਹੈ ਜਾਂ PCOD PCOS ਹੋ ਜਾਂਦਾ। ਫਿਰ ਉਹ ਕੀ ਕਰਦੇ ਨੇ? ਆਪਰੇਸ਼ਨ ਲਈ ਜਾਂਦੇ ਨੇ। ਕੁਲਵੰਤ ਜੀ, ਮੇਰਾ ਪਹਿਲਾ ਗੋਲ ਹੁੰਦਾ ਲਾਈਫ 'ਚ ਕਿ ਕਿਸੇ ਦਾ ਵੀ ਅੰਗ, ਕੋਈ ਵੀ ਅੰਗ ਜਿਹੜਾ ਕੁਦਰਤ ਨੇ ਲਾ ਕੇ ਭੇਜੇ ਨਾ, ਉਹ ਕੋਈ ਵੀ ਅੰਗ ਤੁਹਾਨੂੰ ਇਹੋ ਜਿਹਾ ਨਹੀਂ ਹੈ ਜਿਹੜਾ ਤੁਹਾਨੂੰ ਚਾਹੀਦਾ ਨਹੀਂ ਸੀ। ਮੈਨੂੰ ਨਹੀਂ ਕੋਈ ਅੰਗ ਪਤਾ ਸਰੀਰ 'ਚ ਜਿਹੜਾ ਤੁਹਾਨੂੰ ਚਾਹੀਦਾ ਨਹੀਂ ਸੀ, ਸੱਚੀ ਗੱਲ ਦੱਸਦਾ। ਤਾਂ ਉਹਨੂੰ ਕਢਾਉਣਾ ਮੇਰੇ ਲਈ ਇੱਕ ਤਰ੍ਹਾਂ ਰੱਬ ਨਾਲ ਥੋੜੀ ਜਿਹੀ, ਜਿਵੇਂ ਆਪਾਂ ਕਹਿੰਦੇ ਕੋਈ ਵੱਟ ਬੰਨੇ ਦਾ ਰੌਲਾ ਪਾਉਣ ਵਾਲੀ ਗੱਲ ਹੈ ਐਕਚੁਅਲ 'ਚ ਤਾਂ। ਤਾਂ ਮੈਂ ਉੱਥੇ ਤੱਕ ਕਿਉਂ ਪਹੁੰਚਾਵਾਂ ਕਿਸੇ ਨੂੰ? ਤਾਂ ਕੁਝ ਸਿੰਪਲ ਜਿਹੇ ਖਾਣੇ ਨੇ, ਕੁਝ ਸਿੰਪਲ ਜਿਹੇ ਬਦਲਾਵ ਨੇ ਜਿਹੜੇ ਤੁਸੀਂ ਅੱਜ ਕਰੋਗੇ ਤੇ ਇਹ ਬਹੁਤ ਵਧੀਆ ਚੀਜ਼ ਹੈ ਜੀ ਕੁਲਵੰਤ ਜੀ। ਇਹ ਰੱਬ ਜਾਣੇ ਸਰੀਰ ਕਿਵੇਂ ਹੈ। ਗਲਤ ਖਾਣਾ ਸ਼ੁਰੂ ਕਰੋ, 1 ਸਾਲ, 2 ਸਾਲ, 3 ਸਾਲ ਬਾਅਦ ਫਰਕ ਦਿਖੂਗਾ। ਮੈਂ ਸਿਹਤਮੰਦ ਖਵਾਉਣਾ ਸ਼ੁਰੂ ਕਰਨਾ, 7 ਤੋਂ 14 ਦਿਨ ਚ ਹੁੰਦੀ ਹੈ, ਤੁਹਾਨੂੰ ਫਰਕ ਦਿਖਣਾ ਸ਼ੁਰੂ ਹੋ ਜਾਂਦਾ ਕਿ ਹਾਂ ਬਈ ਮੈਨੂੰ ਵਧੀਆ ਲੱਗਣ ਲੱਗ ਗਿਆ, ਮੇਰੇ ਅੰਦਰ ਇੰਪਰੂਵਮੈਂਟ ਹੋਣ ਲੱਗ ਗਈ। ਮੈਂ ਜਿਵੇਂ ਦੱਸਿਆ ਸੀ, ਸਾਡੇ ਕੋਲ ਕੇਸ ਆਇਆ ਜੀ, 47 ਇਅਰਸ ਦੀ ਲੇਡੀ, 42 ਸਾਲ ਤੋਂ ਪੀਰੀਅਡ ਆਣਾ ਬੰਦ ਹੋ ਗਿਆ, 5 ਸਾਲ ਪੀਰੀਅਡ ਆਣਾ ਬੰਦ ਹੋ ਗਿਆ। ਮੈਂ ਕਿਹਾ ਮੈਡਮ ਤੁਹਾਡਾ ਨਾ ਮੈਨੋਪੌਜ਼ਲ ਤੋਂ ਪਹਿਲਾਂ ਪੀਰੀਅਡ ਬੰਦ ਹੋ ਗਿਆ, ਇਹ ਤੁਹਾਡੇ ਦੁਬਾਰਾ ਆ ਜਾਣਗੇ। ਕਹਿੰਦੇ ਇਹ ਤਾਂ ਹੋ ਹੀ ਨਹੀਂ ਸਕਦਾ, ਅੱਜ ਕੱਲ੍ਹ ਤਾਂ ਪ੍ਰੀ ਮੈਨੋਪੌਜ਼ਲ ਜਲਦੀ ਹੋ ਜਾਂਦਾ। ਮੈਂ ਕਹੀ ਅਸੀਂ ਤਾਂ ਇੱਕੋ ਚੀਜ਼ ਜਾਣਦੇ 52 ਸਾਲ। ਕੁਲਵੰਤ ਜੀ, ਇੱਕ ਮਹੀਨੇ ਦੇ ਵਿੱਚ ਵਿੱਚ ਪੀਰੀਅਡ ਸਾਈਕਲ ਦੁਬਾਰਾ ਸ਼ੁਰੂ ਹੋ ਗਿਆ, ਬਾਡੀ ਕਲੀਨ ਹੋਣ ਲੱਗੀ ਤੇ ਫਿਊਚਰ ਤੇ ਲਾਇਬਿਲਿਟੀ ਨਹੀਂ ਆਏਗੀ। ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਜਦ ਕੋਈ ਬਾਡੀ ਆਪਣਾ ਓਰੀਜਨਲ ਕੰਮ ਜਿਵੇਂ ਉਹਨੂੰ ਕਰਨਾ ਚਾਹੀਦਾ ਉਵੇਂ ਕਰਨ ਲੱਗ ਜੇ। ਇੱਕ ਨਾਰਮਲ ਸਵਸਥ ਸਰੀਰ ਬੱਚਾ ਪੈਦਾ ਕਰਨ ਦੀ ਸ਼ਮਤਾ ਰੱਖਦਾ ਕੁਲਵੰਤ ਜੀ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ। ਇਹ ਪੀੜ੍ਹੀ ਨੂੰ ਅੱਗੇ ਵਧਾਉਣ ਦਾ ਇੱਕ ਤਰੀਕਾ ਹੈ। ਹਾਂ, ਛੇੜਛਾੜ, ਸਟ੍ਰੈਸ ਇਹਨੂੰ ਇਹਦੇ ਨਾਰਮਲ ਫੰਕਸ਼ਨਸ ਤੋਂ ਰੋਕ ਦਿੰਦਾ ਹੈ। ਫਿਰ ਲਾਇਬਿਲਿਟੀ ਹੈ ਕਿ ਤੁਹਾਨੂੰ ਮਹਿੰਗੇ ਮਹਿੰਗੇ ਆਪਰੇਸ਼ਨ, ਹੈ ਨਾ, ਉਹ ਜਿਹੜੀ ਤੁਸੀਂ ਕਹਿ ਰਹੇ ਹੋ ਕਿ ਥਾਣੇ, ਕੋਰਟ ਕਚਹਿਰੀਆਂ ਤੱਕ ਪਹੁੰਚਣਾ ਪੈਂਦਾ। ਮਗਰ ਜੇ ਥੋੜਾ ਧਿਆਨ ਮਾਪੇ ਰੱਖਣ, ਕਿਉਂਕਿ ਬੱਚੇ ਨੂੰ ਨਹੀਂ ਪਤਾ ਹੁੰਦਾ, ਹੈ ਨਾ। ਕੁਲਵੰਤ ਜੀ, ਸਾਡਾ ਰੂਲ ਹੈ, ਮੇਰਾ ਬੱਚਾ ਮਿੱਠਾ ਖਾਂਦਾ, ਮੈਂ ਝੂਠ ਨਹੀਂ ਬੋਲਦਾ। ਪਹਿਲੀ ਗੱਲ, ਅਸੀਂ ਉਹਨੂੰ ਮਿੱਠਾ ਉਹ ਕੋਸ਼ਿਸ਼ ਕਰੀਦੀ ਹੈ ਜਿਹੜਾ ਨੈਚੁਰਲ ਮਿੱਠੇ ਤੋਂ ਬਣਿਆ ਹੋਇਆ, ਜਾਂ ਫਿਰ ਜਿਹਨੂੰ ਅਸੀਂ ਕਹਿੰਦੇ ਬਿਨਾਂ ਚੀਨੀ ਤੋਂ ਮਿੱਠਾ ਬਣਿਆ ਹੋਇਆ, ਮਗਰ ਆਰਟੀਫੀਸ਼ੀਅਲ ਘਟੀਆ ਨਹੀਂ। ਦੂਜੇ ਨੰਬਰ ਤੇ ਹਫਤੇ 'ਚ 2 ਦਿਨ ਉਹਨੂੰ ਅਲਾਊਡ ਹੈ, ਤਾਂ 5 ਦਿਨ ਸਾਡੇ, 2 ਦਿਨ ਉਹਨੂੰ ਐ ਲੱਗਦਾ ਛੁੱਟੀ ਹੈ। ਐਵੇਂ ਹੀ ਸਕਰੀਨ ਹੈ, ਸਾਡੇ ਬੱਚੇ ਨੂੰ ਅਸੀਂ ਸਕਰੀਨ ਉਹਦੇ ਨਾਲ ਰੂਲ ਬਣਾਇਆ ਹੈ ਕਿ ਸੈਟਰਡੇ ਸੰਡੇ ਤੈਨੂੰ ਸਕਰੀਨ ਅਲਾਊਡ ਹੈ, 5 ਦਿਨ ਸਕਰੀਨ ਅਲਾਊਡ ਨਹੀਂ ਹੈ। ਤਾਂ ਕੁਲਵੰਤ ਜੀ, 9 ਘੰਟੇ ਮੇਰਾ ਮੁੰਡਾ ਡੇਲੀ, ਮੈਂ ਹੈਰਾਨ ਹਾਂ ਜੀ, ਮੈਂ ਸੋਚ ਨਹੀਂ ਸਕਦਾ, ਡੇਲੀ ਖੇਲਦਾ ਹੈ ਫਿਜ਼ੀਕਲ, ਜਿਸੇ ਟ੍ਰੈਂਪਲਿਨ ਨਹੀਂ ਹੁੰਦਾ ਉਹ ਛਾਲਾਂ ਮਾਰਨ ਵਾਲਾ, ਜਾਂ ਇੱਥੇ ਇਹਨੂੰ ਕਹਿੰਦੇ ਆਪਾਂ ਕਹਿੰਦੇ ਛੂਛ ਲਿੱਕਾ, ਇਹਨੂੰ ਕਹਿੰਦੇ ਪਲੇ ਟੈਗ, ਉਰੇ ਟੈਗ ਖੇਲਣ ਵਾਲਾ। 9 ਘੰਟੇ ਕੁਲਵੰਤ ਜੀ, ਬਲੱਡ ਸ਼ੂਗਰ ਤੁਸੀਂ ਦੇਖੇ ਹੈ, ਪਤਲਾ ਕਿਹੋ ਜਿਹਾ, ਕਿਤੇ ਨਹੀਂ ਜਾਂਦੀ ਚੀਨੀ, ਜਿਹਨਾਂ ਖਾਇਆ ਉਹ ਸਾਰਾ ਲੱਗ ਗਿਆ। ਤਾਂ ਮੈਂ ਨਹੀਂ ਕਹਿੰਦਾ ਬੱਚੇ ਨੂੰ ਧੱਕਾ ਕਰੋ, ਮਗਰ ਬੱਚੇ ਨਾਲ ਨਾ ਜਿਵੇਂ ਆਪਾਂ ਕਹਿੰਦੇ ਕਿਸੇ ਨਾਲ ਸੰਧੀ ਨਹੀਂ ਕਰਦੇ ਆਪਾਂ, ਕਿ ਆਪਾਂ ਇੱਕ ਐਗਰੀਮੈਂਟ ਕਰਦੇ ਹਾਂ ਕਿ ਭਾਈ 5 ਦਿਨ ਸਿਹਤ ਦੇ, 2 ਦਿਨ ਮਸਤੀ ਦੇ। ਛੁੱਟੀ ਦਾ ਮਜ਼ਾ ਤਾਂ ਹੈ ਜੇ 5 ਦਿਨ ਜਾਂ 7 ਦਿਨ ਕੰਮ ਕਰੇ। ਤਾਂ ਇਸ ਚੀਜ਼ਾਂ 'ਚ ਜਿਹੜੀ ਚੀਜ਼ਾਂ ਤੁਹਾਨੂੰ ਨਹੀਂ ਖਾਣੀਆਂ, ਜਿਹੜੀ ਚੀਜ਼ਾਂ ਮੈਂ ਤੁਹਾਨੂੰ ਆਫ ਕੋਰਸ ਬੰਦ ਕਰਾਉਂਗਾ, ਉਹ ਹੈ ਪੈਕਡ ਫੂਡਸ, ਜਿਹੜੀ ਪ੍ਰੋਬਲਮ ਹੈ ਪੈਕਡ ਡੱਬੇ 'ਚ ਖਾਣੇ, ਦੁੱਧ ਮੱਝ ਦਾ ਜਾਂ ਫਿਰ HF ਗਾਂ ਦਾ, ਇਹ ਬਿਲਕੁਲ ਨਹੀਂ ਲੈਣਾ, ਕਿਉਂਕਿ ਇਹਦੇ ਵਿੱਚ ਹਾਰਮੋਨ ਹੀ ਹਾਰਮੋਨ ਹੈ। ਜੇ ਤੁਹਾਨੂੰ ਦੇਸੀ ਗਾਂ ਦਾ ਦੁੱਧ ਮਿਲਦਾ, ਉਹ ਵੀ ਪੱਕਾ ਹੈ, ਆਰਗੈਨਿਕ ਹੈ, ਲੈ ਲਓ, ਵਰਨਾ ਆਲਮੰਡ ਮਿਲਕ ਬਣਾਉਣਾ ਸਿੱਖੋ। ਨੈਕਸਟ ਚੀਜ਼ ਜੀ, ਜਿੰਨੀਆਂ ਵੀ ਆਹ ਚੀਜ਼ਾਂ ਨੇ, ਚੀਨੀ, ਉਹ ਵੀ ਸਪੈਸ਼ਲੀ ਕਿਹੜੀ ਚੀਨੀ, ਜਿਹੜੀ ਕਿ ਸਿੰਥੈਟਿਕ ਸ਼ੂਗਰ ਹੈ, ਉਹ ਤੋਂ ਆਪਾਂ ਦੂਰ ਹੋਣਾ, ਆਪਾਂ ਨੈਚੁਰਲ ਸਵੀਟਨਰਸ ਤੇ ਜਾਣਾ। ਉਸ 'ਚ ਮੈਂ ਸਭ ਤੋਂ ਪਹਿਲਾਂ ਸਵੀਟਨਰ ਸਭ ਤੋਂ ਵਧੀਆ ਹੈ ਸਟੀਵੀਆ। 5-10 ਦਿਨ ਲੱਗਦੇ ਮੂੰਹ ਨੂੰ ਟੇਸਟ ਬਣਨ ਨੂੰ, ਮਿਠਾਸ ਚਾਹੀਦੀ ਹੈ, ਗੜਬੜ ਨਹੀਂ। ਨੈਕਸਟ ਚੀਜ਼ ਜੀ, ਜੇ ਤੁਸੀਂ ਇਹਨੂੰ 100% ਸੋਲਵ ਕਰਨਾ ਚਾਹੁੰਦੇ ਹੋ ਪ੍ਰੋਬਲਮ ਨੂੰ, ਕਾਰਬੋਹਾਈਡਰੇਟਸ ਤੇ ਸ਼ੂਗਰ ਨੀਚੇ ਲਿਆਣੀ ਹੈ ਤੇ ਤੁਹਾਨੂੰ ਫਾਸਟਿੰਗ ਕਰਨੀ ਸਿੱਖਣੀ ਹੈ ਤਰੀਕੇ ਨਾਲ। ਐ ਨਹੀਂ ਹੈ ਭੁੱਖੇ ਮਰ ਰਹੇ ਹਾਂ ਜੀ, ਢਿੱਡ ਤੇ ਕੱਪੜਾ ਬੰਨ ਲਿਆ, ਉਹ ਨਹੀਂ, ਤੁਹਾਨੂੰ ਭੁੱਖ ਨਹੀਂ ਲੱਗ ਰਹੀ, ਉਹ ਵਾਲੀ ਫਾਸਟਿੰਗ ਸਿੱਖਣੀ ਹੈ। ਕੁਲਵੰਤ ਜੀ, ਮੈਂ ਨਹੀਂ ਕੋਈ ਕੇਸ ਜਾਣਦਾ ਜਿਹੜੀ ਫੀਮੇਲ ਪ੍ਰੈਗਨੈਂਟ ਨਾ ਹੋ ਰਹੀ ਹੋਵੇ, ਜਿਹੜਾ ਜੋੜਾ ਪ੍ਰੈਗਨੈਂਟ ਨਾ ਹੋ ਰਿਹਾ ਹੋਵੇ, ਜਿਹੜਾ 2 ਤੋਂ 3 ਮਹੀਨੇ ਚ ਬਿਲਕੁਲ ਨਾਰਮਲ ਨਾ ਹੋ ਸਕੇ, ਅਗਰ ਉਹ ਮੇਰੀ ਐਡਵਾਈਸ 2 ਜਾਂ 3 ਮਹੀਨੇ ਮੰਨ ਲੈਣ। ਸਾਨੂੰ ਐਕਸਪੈਰੀਮੈਂਟ ਕਰਕੇ ਦੇਖਿਆ ਹੋਇਆ, ਐਕਸਪੈਰੀਮੈਂਟ ਨਹੀਂ ਕਹਿੰਦੇ ਇਹਨੂੰ, ਪ੍ਰੈਕਟਿਸ ਕਰਨੀ ਹੈ। ਸਿਰਫ ਤੇ ਸਿਰਫ ਫੂਡ ਚੇਂਜ ਕਰਨਾ। ਹਾਂ, ਅਨਲੈਸ ਕੋਈ ਅੰਦਰੋਂ ਚੀਜ਼ ਕੱਟ ਕੁੱਟ ਦਿੱਤੀ, ਵੱਢ ਬੁੱਢ ਦਿੱਤੀ, ਡਾਕਟਰ ਨੇ ਕੋਈ ਚੀਜ਼ ਕਰਤੀ, ਉਹ ਤਾਂ ਫਿਰ ਨੈਚੁਰਲ ਚੀਜ਼ ਨਹੀਂ ਰਹੀ।
ਵਰਨਾ ਕੋਈ ਰੀਜ਼ਨ ਨਹੀਂ ਹੈ ਕਿ ਇੱਕ ਦੋ ਜੋੜਾ ਬੱਚਾ ਪੈਦਾ ਨਹੀਂ ਕਰ ਸਕਦਾ। ਸਿਰਫ ਉਹਨਾਂ ਦੀ healthy ਲਾਈਫ ਸਟਾਈਲ ਤੇ ਰੂਟੀਨ ਚੇਂਜ ਕਰਨੀ ਹੈ, ਉਹ ਸਾਨੂੰ ਆਉਂਦਾ ਹੈ ਜੀ।
ਤੇ ਰਵਿੰਦਰ ਜੀ, ਆਪਾਂ ਜਿਸ ਤਰ੍ਹਾਂ ਗੱਲ ਕਰ ਰਹੇ ਸੀ ਕਿ ਜਦੋਂ ਆਪਾਂ ਮੰਨ ਲਓ ਵੀ ਇਹ ਤਾਂ ਹੋ ਗਏ ਵੀ ਕਿਹੜੀ ਕਿਹੜੀ ਚੀਜ਼ਾਂ ਖਰਾਬ ਕਰਦੀਆਂ ਨੇ, ਹੁਣ ਆਈਏ ਵੀ ਜਦੋਂ ਮੰਨ ਲਓ ਵੀ ਉਹਨਾਂ ਦੇ ਖਰਾਬ ਹੋ ਹੀ ਗਿਆ ਤਾਂ ਕੁਝ ਚੀਜ਼ਾਂ ਅਜਿਹੀਆਂ ਤੁਹਾਡੇ ਕੋਲ ਹੈਗੀਆਂ ਨੇ ਜਿਹਦੇ ਨਾਲ ਇਹਨਾਂ ਚੀਜ਼ਾਂ ਨੂੰ ਠੀਕ ਕੀਤਾ ਜਾ ਸਕਦਾ ਹੁੰਦਾ?
ਹਾਂ, 100% ਕੁਲਵੰਤ ਜੀ। ਪਹਿਲੀ ਚੀਜ਼ ਹੈ, ਸਾਡਾ ਇੱਕ ਪ੍ਰੋਡਕਟ ਹੈ ਜੀ ਦ ਪਰਫੈਕਟ ਵੂਮਨ। ਕੁਲਵੰਤ ਜੀ, ਇੰਨੇ ਸਾਰਾ ਸਮਾਨ ਇੱਕ ਗੋਲੀ 'ਚ ਪਾਣਾ ਸਾਨੂੰ ਪਤਾ ਹੈ ਉਹਦੇ ਵਿੱਚ ਸਾਡਾ ਨੁਕਸਾਨ ਕੀ ਹੈ, ਕਿਉਂਕਿ ਆਮ ਤੌਰ ਤੇ ਕੰਪਨੀਆਂ ਚਾਰ ਚੀਜ਼ਾਂ ਦੇਣਗੀਆਂ ਤੁਹਾਨੂੰ ਉਹਦੇ ਲਈ। ਸਾਡੇ ਕੋਲ ਇੱਕ ਚੀਜ਼ ਦੇ ਵਿੱਚ, ਉਹ ਵੀ ਇੱਕ ਦੋ ਤੋਂ ਤਿੰਨ ਗੋਲੀਆਂ 'ਚ ਉਹ ਇੰਨਾ ਸਮਾਨ ਹੈ। ਪਰਫੈਕਟ ਵੂਮਨ, ਜਿਹਦੇ 'ਚ ਇਨਾਸਟੋਲ ਮੇਓ, ਇਨਾਸਟੋਲ ਡੀ ਕਾਇਰੋ ਹੈ, ਸ਼ਤਾਵਰਾ ਹੈ, ਇਹ ਤਿੰਨ ਚੀਜ਼ਾਂ ਤਾਂ ਪਹਿਲੀ ਚੀਜ਼ ਹੈ ਜਿਹੜਾ ਫੀਮੇਲ ਹਾਰਮੋਨ ਨੂੰ ਬੈਲੈਂਸ ਕਰਾਉਂਦਾ, ਚਾਹੇ PCOD ਹੋਏ, ਚਾਹੇ PCOS ਹੋਏ, ਚਾਹੇ ਫਾਈਬਰੋਇਡ ਹੋਏ, ਚਾਹੇ ਰਸੌਲੀ ਹੋਵੇ, ਚਾਹੇ ਪੀਰੀਅਡ ਪੇਨਫੁਲ ਹੋਏ ਜਾਂ ਆਂਦਾ ਹੀ ਨਾ ਹੋਵੇ, ਚਾਹੇ ਮੈਨੋਪੌਜ਼ਲ ਹੋਣ ਵਾਲਾ ਹੋਵੇ ਜਾਂ ਹੋ ਗਿਆ ਹੋਵੇ, ਕੋਈ ਫੀਮੇਲ ਦਾ ਹਾਰਮੋਨ ਇਹੋ ਜਿਹਾ ਨਹੀਂ ਹੈ ਜਿਹੜਾ ਇਸ ਚੀਜ਼ ਤੋਂ ਬਾਹਰ ਹੈ। ਪਹਿਲੀ ਚੀਜ਼। ਕੁਲਵੰਤ ਜੀ, ਦੂਜੀ ਚੀਜ਼ ਆਪਾਂ ਨੇ ਹੈਂਡਲ ਕਰਨਾ ਕਿਹਨੂੰ? ਇਨਸੂਲਿਨ ਰੈਜ਼ਿਸਟੈਂਸ ਨੂੰ। ਉਹਦੇ ਲਈ ਬੈਸਟ ਪ੍ਰੋਡਕਟ ਹੈ ਪੋਟਾਸੀਅਮ ਸਿਟਰੇਟ, ਕਿਉਂਕਿ ਸੈੱਲ ਇਨਸੂਲਿਨ ਰੈਜ਼ਿਸਟੈਂਸ ਹੋ ਗਈ ਹੈ, ਐਸਟ੍ਰੋਜਨ ਵਧੀ ਜਾਂਦਾ ਹੈ, ਤਾਂ ਉਹਨੂੰ ਤੋੜਨ ਲਈ ਪੋਟਾਸੀਅਮ ਸਿਟਰੇਟ। ਤੀਜੀ ਚੀਜ਼ ਕੁਲਵੰਤ ਜੀ, ਇੱਕ ਬਹੁਤ ਸੋਹਣੀ ਚੀਜ਼ ਕੱਢੀ ਸੀ ਪਿੱਛੇ, ਫੈਟੀ ਲਿਵਰ, ਬਹੁਤ ਮਸ਼ਹੂਰ ਹੋਇਆ ਪ੍ਰੋਡਕਟ ਸਾਡਾ, ਕਿਉਂਕਿ ਲੋਕਾਂ ਨੂੰ ਚੀਜ਼ ਪਸੰਦ ਆਈ। ਲਿਵਰ ਨੂੰ ਸਾਫ਼ ਕਰ ਦੋ, ਓਵਰੀਜ਼ ਆਪਣੇ ਆਪ ਸਾਫ਼ ਹੋ ਜਾਂਦੀ ਹੈ। ਤਾਂ ਫੈਟੀ ਲਿਵਰ ਜੇ ਕੰਮ ਵਧਿਆ ਹੋਇਆ, PCOD PCOS ਹੋ ਗਿਆ, ਫਿਰ ਨਾਲ ਬਰਬਰਿਨ ਜ਼ਰੂਰ ਲੈਣੀ ਹੈ। ਬਰਬਰਿਨ ਤਿੰਨ ਤਰੀਕੇ ਨਾਲ ਕੰਮ ਕਰ ਦੂਗੀ ਜੀ। ਪਹਿਲਾਂ ਤਾਂ ਬਲੱਡ ਸ਼ੂਗਰ ਲੋ ਆਏਗੀ, ਦੂਜੇ ਨੰਬਰ ਤੇ ਇਹ ਐਂਟੀਬਾਇਓਟਿਕ ਐਂਟੀਸੈਪਟਿਕ ਟਾਈਪ ਚੀਜ਼ ਹੈ, ਹਲਦੀ ਹੈ ਨਾ ਵੀ, ਹਰਿਦਰਾ, ਦਾਰੂ ਹਰਿਦਰਾ ਦਾ ਨਾਮ। ਤੀਜੀ ਚੀਜ਼, ਬਰਬਰਿਨ ਇੱਕ ਵਾਇਰਸ ਆਪਣੀ ਬਾਡੀ 'ਚ, ਜੇ ਤੁਹਾਡੇ ਉਹ ਵਾਇਰਸ ਹੈਗਾ ਉਹ ਮਰ ਜਾਂਦੀ ਹੈ। ਤੇ ਕਈ ਲੋਕਾਂ ਨੂੰ ਪਤਾ ਵੀ ਨਹੀਂ ਹੁੰਦਾ ਵਾਇਰਸ ਹੈ, ਹੈਨਾ, ਜਿਹਨੂੰ ਫਿਫਥ ਨਰਵ ਕਹਿੰਦੇ ਨਾ, ਉਹਦੇ 'ਚ ਉਹ ਵਾਇਰਸ ਹੁੰਦਾ ਹੈ, ਉਹਨੂੰ ਵੀ ਸਾਫ਼ ਕਰ ਦਿੰਦੀ ਹੈ। ਤਾਂ ਮੈਂ ਇਹ ਜ਼ਰੂਰ ਲਵਾਂਗਾ। ਬਾਕੀ ਅਗਰ ਤੁਸੀਂ ਮਿਲਕ ਥਿਸਲ, ਪੋਟਾਸੀਅਮ ਸਿਟਰੇਟ, ਅਸ਼ਵਗੰਧਾ ਲੈਂਦੇ ਹੋ, sorry milk thistle, nutritional yeast ਤੇ ਅਸ਼ਵਗੰਧਾ ਲੈਂਦੇ ਹੋ, ਹੋਰ ਫਾਇਦਾ ਹੋ ਜਾਏਗਾ। ਬਟ ਆਹ ਤਿੰਨ ਚੀਜ਼ਾਂ ਪਹਿਲੀਆਂ ਜਿਹੜੀ ਮੈਂ ਕਹੀਆਂ, ਇਹ ਮੋਰ ਦੈਨ ਇਨਫ ਨੇ ਜੀ ਕੰਮ ਹੈਲਪ ਕਰਨ 'ਚ।
ਬਹੁਤ ਧੰਨਵਾਦ ਜੀ, ਤੁਸੀਂ ਇੱਕ ਵਾਰ ਫੇਰ ਬੜੀ ਵਧੀਆ ਜਾਣਕਾਰੀ ਦਿੱਤੀ ਹੈ। ਹੁਣ ਜਾਂਦੇ ਜਾਂਦੇ ਆਪਣੇ ਨੰਬਰ ਤੇ ਆਪਣੀ ਡਿਟੇਲਸ ਦੇ ਦਿਓ।
ਜੀ ਕੁਲਵੰਤ ਜੀ, ਇਸ ਮਾਮਲੇ 'ਚ ਨਾ ਮੇਰਾ ਇਹ ਫੇਵਰੇਟ ਸਬਜੈਕਟ ਹੈ ਜੀ। ਜੇ ਤੁਸੀਂ ਇਸ ਮਾਮਲੇ 'ਚ ਕੋਈ ਹੈਲਪ ਚਾਹੁੰਦੇ ਹੋ, ਤੁਸੀਂ ਮੈਨੂੰ WhatsApp ਤੇ ਮੈਸੇਜ ਕਰ ਦਿਓ ਸਿੱਧਾ। ਮੇਰਾ ਨੰਬਰ ਹੈ 9888475000। ਮੁੱਦਾ ਕਿਹੜਾ ਕਿ ਬੱਚਾ ਨਹੀਂ ਹੋ ਰਿਹਾ, ਪ੍ਰੈਗਨੈਂਸੀ ਹੋ ਕੇ ਕਨਸੀਵ ਹੋ ਕੇ ਡ੍ਰੌਪ ਹੋ ਜਾਂਦੀ ਹੈ, ਕੋਈ ਵੀ ਇਹਦੇ ਨਾਲ ਮੁੱਦਾ ਹੋਏ, 9888475000 WhatsApp ਕਰ ਸਕਦੇ ਹੋ। ਜੇ ਤੁਸੀਂ ਪ੍ਰੋਗਰਾਮ ਲੈਣਾ ਚਾਹੁੰਦੇ ਹੋ, ਪ੍ਰੋਡਕਟ 'ਚ ਇੰਟਰਸਟਿਡ ਹੋ, ਤਾਂ 82870 14166, 82870 14166। ਦੂਜਾ ਨੰਬਰ ਹੈ 8595754090, 8595754090। ਤੀਜਾ ਨੰਬਰ ਹੈ 7986112118, 7986112118। ਜੀ ਕੁਲਵੰਤ ਜੀ।
ਯਾਨੀ ਕਿ ਤੁਸੀਂ ਕਹਿੰਦੇ ਵੀ ਮੇਰਾ ਫੇਵਰੇਟ ਸਬਜੈਕਟ ਹੈਗਾ ਤੇ ਤੁਸੀਂ ਜਿਹੜਾ ਤੁਹਾਨੂੰ WhatsApp ਕਰ ਸਕਦਾ, ਮਤਲਬ ਜਿਹੜਾ ਪੇਸ਼ੈਂਟ ਤੁਹਾਡੇ ਨਾਲ ਗੱਲ ਕਰੇਗਾ ਇਸ ਮਾਮਲੇ ਦੇ ਵਿੱਚ ਉਹਨਾਂ ਨੂੰ ਡੀਲ ਤੁਸੀਂ ਕਰੋਗੇ।
ਜੀ ਹਾਂ, ਮਤਲਬ ਮੈਂ ਡੀਲ ਕਰਕੇ ਉਹਨਾਂ ਨੂੰ ਰਾਹ ਪਾ ਦੂੰਗਾ ਕਿਵੇਂ ਕਰਨਾ ਚਾਹੀਦਾ ਉਹਨਾਂ ਨੂੰ।
ਬਹੁਤ ਧੰਨਵਾਦ, ਸ਼ੁਕਰੀਆ।
ਮੋਸਟ welcome ਜੀ।
ਸੋ ਰਵਿੰਦਰ ਸਿੰਘ ਜੀ ਤੋਂ ਤੁਸੀਂ ਜਾਣਿਆ ਕਿ ਕਿਸ ਤਰੀਕੇ ਦੇ ਨਾਲ ਸਾਡੀਆਂ ਮਾਤਾਵਾਂ, ਭੈਣਾਂ ਤੇ ਬੱਚੀਆਂ ਜਿਹੜੀਆਂ ਨੇ ਅੱਜ ਦੀ ਡੇਟ ਦੇ ਵਿੱਚ ਵੱਡੀ ਮੁਸੀਬਤ ਦੇ ਵਿੱਚ ਘਿਰਦੀਆਂ ਜਾ ਰਹੀਆਂ ਨੇ। ਉਹਨਾਂ ਨੂੰ PCOD, PCOS, ਜਿਹੜਾ ਇਸ ਤੋਂ ਇਲਾਵਾ ਬੱਚੇਦਾਨੀਆਂ ਦੀਆਂ ਪ੍ਰੋਬਲਮਾਂ, ਬੱਚਾ ਨਾ ਪੈਦਾ ਹੋਣਾ, ਰਸੌਲੀਆਂ ਪਾਣੀ ਵਾਲੀਆਂ ਹੋਣ ਚਾਹੇ ਮਾਸ ਵਾਲੀਆਂ ਹੋਣ, ਲਕੋਰੀਏ ਦੀ ਪ੍ਰੋਬਲਮ, ਇਸ ਤਰ੍ਹਾਂ ਦੀਆਂ ਪ੍ਰੋਬਲਮਾਂ ਕਰਕੇ ਜਿਹੜੀ ਹੈ ਬੱਚੇਦਾਨੀ ਵੀ ਕਢਵਾਉਣੀ ਪੈ ਜਾਂਦੀ ਹੈ ਤੇ ਉਸ ਤੋਂ ਬਾਅਦ ਅਸਲੀ ਪ੍ਰੋਬਲਮ ਸ਼ੁਰੂ ਹੁੰਦੀ ਹੈ, ਕਿਉਂਕਿ ਬੱਚੇਦਾਨੀ ਕਢਾਉਣਾ ਜਿਹੜਾ ਹੈਗਾ ਉਹ ਆਪਣੇ ਆਪ 'ਚ ਹੱਲ ਨਹੀਂ ਹੈਗਾ। ਬੱਚੇਦਾਨੀ ਕਢਾਉਣ ਤੋਂ ਬਾਅਦ ਵੱਡੀਆਂ ਪ੍ਰੋਬਲਮਾਂ ਹੋਰ ਵੀ ਸ਼ੁਰੂ ਹੋ ਜਾਂਦੀਆਂ ਨੇ। ਤੇ ਅੱਜ ਦੀ ਵੀਡੀਓ ਦੇ ਵਿੱਚ ਪੂਰੀ ਜਾਣਕਾਰੀ ਦਿੱਤੀ ਹੈ ਜੀ ਵੀ ਕਿਸ ਤਰੀਕੇ ਨਾਲ ਇਹਨਾਂ ਤੋਂ ਬਚਿਆ ਜਾ ਸਕਦਾ। ਤੇ ਤੁਹਾਨੂੰ ਬੇਨਤੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਜਿੰਨਾ ਸ਼ੇਅਰ ਕਰੋਗੇ ਕੋਈ ਨਾ ਕੋਈ ਖੋਲ ਕੇ ਜ਼ਰੂਰ ਵੇਖੇਗਾ, ਤੇ ਜੇ ਉਹਦੇ ਚੋਂ ਇੱਕ ਨੇ ਵੀ ਇਸ ਵੀਡੀਓ ਦਾ ਫਾਇਦਾ ਲੈ ਕੇ ਆਪਣੀ ਸਿਹਤ ਠੀਕ ਕਰ ਲਈ ਤਾਂ ਅਸੀਂ ਸਮਝਾਂਗੇ ਕਿ ਇਸ ਵੀਡੀਓ ਨੂੰ ਬਣਾਉਣ ਦਾ ਮਕਸਦ ਵੀ ਕਾਮਯਾਬ ਰਿਹਾ। ਸਾਡੇ channel news Asia Punjabi, news Asia Hindi, Awaze Punjab, Facebook page news Asia Punjabi ਤੇ ਫੇਸਬੁੱਕ ਪੇਜ ਨਿਊਜ਼ ਏਸ਼ੀਆ ਹਿੰਦੀ ਨੂੰ ਲਾਈਕ, ਸਬਸਕ੍ਰਾਈਬ ਤੇ ਫੋਲੋ ਕਰਨਾ ਨਾ ਭੁੱਲਿਓ। ਅਗਲੀ ਵਾਰ ਫਿਰ ਹਾਜ਼ਰ ਹੋਵਾਂਗੇ ਇੱਕ ਨਵੇਂ ਮੁੱਦੇ, ਇੱਕ ਨਵੇਂ ਮਹਿਮਾਨ ਦੇ ਨਾਲ। ਉਦੋਂ ਤੱਕ ਮੈਨੂੰ ਦਿਓ ਇਜਾਜ਼ਤ। ਧੰਨਵਾਦ।